ਸਕ੍ਰਿਪਟਾਂ ਸਾਰੇ ਜਿਹੜੇ ਹੈਗੇ ਨੇ, ਦੇਖੋ ਬਣਦਾ ਵੀ ਹੈ ਸਕ੍ਰਿਪਟ ਰਾਈਟਰ ਦਾ ਵੀ, ਸਾਰਿਆਂ ਨੇ ਵੱਡੇ ਥਾਵੇਂ ਜਾਣਾ ਹੁੰਦਾ। ਦਲਜੀਤ ਨੂੰ ਵੀਰੇ ਨੂੰ ਸੋਚ ਕੇ ਸਕ੍ਰਿਪਟਾਂ ਲਿਖਦੇ ਨੇ, ਜੇ ਦਲਜੀਤ ਨਾ ਕਰ ਦੂ ਫਿਰ ਉਹ ਤੋਂ ਬਾਅਦ ਫਿਰ ਉਹ ਚਲੇ ਜਾਂਦੇ ਨੇ, ਕਹਿੰਦੇ ਅਮਰਿੰਦਰ ਗਿੱਲ ਨਾਲ ਫਿਰ ਬਣਾ ਲੈਂਦੇ, ਚਲੋ ਦਲਜੀਤ ਪਿੱਛੇ ਗੇੜੇ ਲਾ ਲਏ, ਅਮਰਿੰਦਰ ਗਿੱਲ ਕੋਲੇ ਚਲੇ ਜਾਂਦੇ ਨੇ, ਫਿਰ ਉਦੋਂ ਮੁੜ ਕੇ ਆ ਜਾਂਦੇ ਨੇ ਐਮੀ ਵੀਰ ਕੋਲ, ਫਿਰ ਚਲੇ ਜਾਂਦੇ ਨੇ ਆਪਣੇ ਗਿੱਪੀ ਕੋਲੇ। ਫਿਰ ਜਦੋਂ ਸਾਰਿਆਂ ਕੋਲੇ ਨਹੀਂ ਬਣਦੀ, ਫਿਰ ਮੇਰੇ ਕੋਲੇ ਆ ਕੇ 5 ਸਾਲਾਂ ਬਾਅਦ ਇਹ ਤੁਹਾਡੇ ਵਾਸਤੇ ਲਿਖੀ ਹੈ। ਮੈਂ ਕਿੱਥੋਂ ਹੈ ਨਾ, ਉਹਨੂੰ ਆਊਟਡੇਟਡ ਹੋ ਜਾਂਦਾ ਕੰਮ, ਬਹੁਤ ਕੁਝ ਹੋ ਜਾਂਦਾ, ਤੇ ਉਹਨਾਂ ਨੇ ਕਿਸ ਤਰੀਕੇ ਦੀ ਲਿਖੀ ਹੁੰਦੀ ਹੈ।
ਨਹੀਂ, ਮੈਂ ਦੱਸਿਆ, ਸਰਪ੍ਰਾਈਜ਼ ਦਿੱਤਾ ਸੀ ਘਰੇ ਜਾ ਕੇ। ਜਦੋਂ ਮੈਂ ਸਾਰਾ ਕੁਝ ਮੇਰਾ ਡਨ ਹੋ ਗਿਆ, ਫਿਰ ਮੈਂ ਮੰਮੀ ਕੋਲੇ ਗਿਆ, ਮੈਂ ਮੰਮੀ ਨੂੰ ਦੱਸਿਆ, ਮੈਂ ਮੰਮੀ ਮੇਰੇ ਫਿਲਮ ਕਰਨ ਲੱਗਿਆ ਕੱਲ੍ਹ। ਜਦੋਂ ਮੈਂ ਕੱਲ੍ਹ ਬਾਈ ਘਰੇ ਗਿਆ ਗਾ ਤੇ ਬਹੁਤ ਦਿਨਾਂ ਬਾਅਦ ਮੈਂ ਜਾਣੀ ਘਰੇ ਗਿਆ, ਘਰੇ ਜਾਂਦੇ ਨੂੰ ਮੇਰੀ ਮੰਮੀ ਕਹਿੰਦੀ ਆ ਮੇਰਾ Actor ਆ ਗਿਆ, ਮੇਰਾ Actor ਆ ਗਿਆ।
ਜੀ,
ਫਿਲਮ ਬਾਅਦ ਮੈਂ ਕਿਹਾ ਜ਼ੋਂਬੀਆਂ ਤੇ ਆ ਰਹੀ ਆ ਤੇ ਜ਼ੋਂਬੀਆਂ ਨੂੰ ਮਾਰਨ ਵਾਸਤੇ Binnudhillon ਸਾਹਿਬ ਖੜੇ ਨੇ ਤੇ ਨਾਲ ਮੈਂ ਖੜਾ, ਬਸ ਓਕੇ ਆ।
ਸਾਨੂੰ ਬੜੀ ਚੇਂਜ ਲੱਗੀ ਉਦੋਂ ਬਾਅਦ, ਫਿਲਮ ਕਰਨ ਤੋਂ ਬਾਅਦ। ਪਹਿਲਾਂ ਸਾਨੂੰ ਤਾਂ ਬਹੁਤ ਚੇਂਜ ਲੱਗੀ ਜੀ, ਹੁਣ ਤਾਂ ਸਿੱਧੇ ਮੂੰਹ ਗੱਲ ਵੀ ਨਹੀਂ ਕਰਦਾ ਵੀਰਾ।
ਅੱਛਾ।
ਓ ਵਾਹਿਗੁਰੂ।
ਨਹੀਂ ਨਹੀਂ,
ਮਨ ਨੂੰ ਠੇਸ ਪਹੁੰਚੀ ਇਹਨਾਂ ਦੇ ਇੱਕ ਗੱਲ ਨੂੰ ਲੈ ਕੇ, ਜਦੋਂ ਫਿਲਮ ਤੋਂ ਪਹਿਲਾਂ ਇਹਨਾਂ ਨੇ Zombieland ਨੂੰ ਹਾਂ ਕੀਤੀ, ਤਾਂ ਹੁਣ ਜਦੋਂ ਫਿਲਮ ਬਣ ਕੇ ਮੂਹਰੇ ਆਈ ਤਾਂ ਇਹ ਜਦੋਂ ਸਾਰੀ ਫਿਲਮ ਚੱਲਦੇ ਚੱਲਦੇ ਅੱਧ ਵਿਚਾਲੇ ਵੀ ਰੌਲਾ ਪਿਆ, ਇਹਨਾਂ ਨੇ ਕੀਤੀ ਇਸ ਕਰਕੇ ਸੀ, ਕਹਿੰਦੇ ਮੈਨੂੰ ਜ਼ੋਂਬੀ ਬਣਾਓ, ਵੀ ਮੈਂ ਜ਼ੋਂਬੀ ਬਣੂਗੀ। ਬੱਚੇ ਦੀ ਚਾਹਤ ਨਹੀਂ ਹੁੰਦੀ ਬੱਚੇ ਦੀ, ਮੈਂ ਵੀ ਜ਼ੋਂਬੀ ਬਣੂਗੀ, ਮੈਂ ਵੀ ਜ਼ੋਂਬੀ ਬਣਨਾ ਹੈ, ਮੈਂ ਵੀ ਜ਼ੋਂਬੀ ਬਣਨਾ। ਉਹ ਫਿਰ ਅਸੀਂ ਜ਼ੋਂਬੀ ਬਣਾਏ। ਅਗਲੀ ਫਿਲਮ ਦਾ ਨਾਂ ਵੀ ਦੱਸਦਾ, ਮੈਂ ਜ਼ੋਂਬਣ ਬਣ ਗਈ ਵੇ ਬੈਲੀਆ ਤੇਰੇ ਦੁੱਖਾਂ ਦੀ ਮਾਰੀ,
ਸਿੱਖਣੀ ਪਊਗੀ।
ਜ਼ੋਂਬੀ ਤੇਰੇ ਦੁੱਖਾਂ ਦੀ ਮਾਰੀ।
ਜ਼ੋਂਬੀ ਤੇਰੇ ਦੁੱਖਾਂ ਦੀ ਮਾਰੀ।
ਜਿਵੇਂ ਤੁਹਾਡੇ ਕਰੈਕਟਰ ਦਾ ਨਾਮ ਹੈ ਨਾ ਕੋਕੋ, ਜਿਵੇਂ ਆਪਣੇ ਜਦੋਂ ਜਵਾਕ ਭਾਜੀ ਉਹ ਸੌਂਦੇ ਨਹੀਂ ਹੁੰਦੇ ਸੀ, ਆਪਾਂ ਕਹੇ ਸੀ ਵੀ ਸੌਂ
ਹਾਂਜੀ।
ਹਾਂਜੀ, ਸੋਇਆ ਕੋਕੋ ਆ ਜਾ, ਕੋਕੋ ਆ ਜੂਗੀ।
ਜਾ ਨਹੀਂ ਤਾਂ ਕੋਕੋ ਆ ਜਾਊਗੀ,
ਹਾਂਜੀ ਹਾਂਜੀ,
ਅੱਛਾ, ਇਦਾਂ ਸੀ?
ਪਰ ਇਹ ਹਾਂ
ਲੈ ਹੋਰ
ਆਹੋ, ਹੁਣ ਜੇ ਮੈਨੂੰ
ਹਾਏ,
ਤਾਂ ਕਰਕੇ ਤੁਹਾਨੂੰ।
ਇਹ ਤਾਂ ਪਹਿਲੇ ਹੀ ਘਰ ਘਰ ਚ ਫਿਰਦੇ, ਜਦੋਂ ਲੋਕਾਂ ਨੂੰ ਕਈ ਜਵਾਕ ਜਿਹੜੇ ਵੱਡੇ ਹੋ ਗਏ ਉਹਨਾਂ ਨੂੰ ਪਤਾ ਲੱਗਾ ਅੱਛਾ ਇਹ ਕੋਕੋ ਸੀ, ਫਿਰ ਅਸੀਂ ਉਹ ਵੀ ਸੌਂ ਗਏ।
ਹਾਂ, ਜੇ ਮੈਨੂੰ ਕਦੇ ਪਤਾ ਹੁੰਦਾ ਵੀ ਕੋਕੋ ਇਹ ਸੀ, ਮੈਂ ਸੌਂਦਾ ਹੀ ਨਹੀਂ ਸੀ।
ਤੁਸੀਂ ਥੋੜਾ ਜਿਹਾ ਪੁੱਛ ਲਿਆ ਇਹ ਤਾਂ ਰਿਵੀਲ ਕਰਨ ਨੂੰ ਤਿਆਰ ਬੈਠੀ ਹੈ, ਤੁਸੀਂ ਪੁੱਛੋ ਸੀ।
ਮੈਂ ਤਾਂ ਬਸ ਪਿਆਰ ਲਈ ਆਈ ਹਾਂ, ਦੇਖੋ ਬਸ।
ਹੂੰ।
500 ਬੰਦੇ ਦਾ ਇਕੱਠ ਤੇ ਸਰਦੀਆਂ ਦਾ ਵੇਲਾ ਜੀ, ਤਾਂ ਉਹਨਾਂ ਸਾਰਿਆਂ ਨੂੰ ਸਰਦੀਆਂ ਦੇ ਵੇਲੇ ਇਕੱਲੇ ਸ਼ਰਟ ਪਵਾਏ, ਜਦੋਂ ਖੂਨ ਲਾਉਂਦੇ ਸੀ, ਖੂਨ ਡੋਲਦੇ ਸੀ, ਜਾਇਆ ਕਰਦੇ ਠੰਡਾ ਦੇਖੋ ਠੰਡ ਦੇ ਵਿੱਚ ਜੀ, ਤਾਂ ਇਹ 2 ਵਜੇ ਉੱਠ ਕੇ ਜਾਂਦੇ ਸੀਗੇ ਉੱਥੇ, 3 ਵਜੇ ਮੇਕਅਪ ਸਟਾਰਟ ਕਰ ਦਿੰਦੇ ਸੀ, ਤਾਂ 7-8 ਵਜੇ ਨੂੰ ਤਿਆਰ ਹੁੰਦੇ ਸੀ ਉਹ, ਫਿਰ 9 ਵਜੇ ਨੂੰ ਸ਼ੂਟ ਸਟਾਰਟ ਹੁੰਦਾ।
ਹੂੰ। ਹਾਂਜੀ।
ਸਾਰਿਆਂ ਮੂਹਰੇ ਬੇਨਤੀ ਹੈ ਵੀ ਵੱਖਰੇ Experiment ਤਾਂ ਹੀ ਹੋਣਗੇ ਜੇ ਤੁਸੀਂ ਦੇਖਣ ਆਓਗੇ।
ਦੇਖਣਾ
ਬਿਲਕੁਲ ਬਿਲਕੁਲ।
ਕੋਈ ਜ਼ੁਬਾਨ ਤਰੱਕੀ ਉਦੋਂ ਕਰਦੀ ਹੈ ਜਦੋਂ ਉਹ 'ਚ Experiment ਹੁੰਦੇ ਨੇ ਨਾ, ਜਾਂ ਸਿਨੇਮਾ ਉਦੋਂ ਤਰੱਕੀ ਕਰਦਾ ਜਦੋਂ Experiment ਹੋਣੇ ਸ਼ੁਰੂ ਹੋ ਜਾਣ।
ਹੂੰ।
ਇਹਨਾਂ ਨੇ ਮੈਨੂੰ ਆਪ ਇੰਨੀ ਵਾਰੀ ਕਿਹਾ ਵੀ ਮੈਂ ਇੰਨਾ ਕੰਮ ਕਰ ਲਿਆ Punjab 'ਚ, ਇਹ ਬੈਸਟ ਟੀਮ ਆ।
ਉਹ ਮੈਂ ਬਹੁਤ ਝੂਠ ਬੋਲਦਾ ਰਹਿੰਦਾ, ਮੇਰੇ ਤੇ ਨਾ ਵਿਸ਼ਵਾਸ ਕਰੋ।
ਬਸ ਸੱਚੀ ਬਿਲਕੁਲ ਕੋਈ ਫਰਕ।
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ b Social. ਮੈਂ ਮਨਵੀਰ ਤੁਹਾਡਾ ਸਾਰਿਆਂ ਦਾ ਬਹੁਤ-ਬਹੁਤ ਸਵਾਗਤ ਕਰਦੀ ਹਾਂ। ਉਮੀਦ ਕਰਦੀ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ। ਤੇ 13 ਜੂਨ ਨੂੰ ਇੱਕ ਫਿਲਮ ਆ ਰਹੀ ਹੈ Zombieland. ਤੁਸੀਂ ਸਾਰਿਆਂ ਨੇ ਟ੍ਰੇਲਰ ਤਾਂ ਦੇਖ ਹੀ ਲਿਆ ਹੋਊਗਾ, ਤੇ ਜਿਹੜੇ ਇਹ ਗੇਮ ਖੇਡਦੇ ਆ ਜਾਂ ਜਿਨ੍ਹਾਂ ਨੇ ਇੰਗਲਿਸ਼ 'ਚ ਕਨਸੈਪਟ ਦੇਖਿਆ ਹੋਇਆ ਉਹਨਾਂ ਨੂੰ ਪਤਾ ਹੋਊਗਾ ਜ਼ੋਂਬੀਜ਼ ਬਾਰੇ, ਪਰ ਜਿਨ੍ਹਾਂ ਨੂੰ ਇਹਦੇ ਬਾਰੇ ਨਹੀਂ ਪਤਾ ਉਹਦੇ ਬਾਰੇ ਆਪਾਂ ਸਰ ਹੋਰਾਂ ਤੋਂ ਪੁੱਛਾਂਗੇ, ਉਹ ਤੁਹਾਨੂੰ ਦੱਸਣਗੇ ਵੀ ਜ਼ੋਂਬੀ ਕੀ ਹੁੰਦੇ ਆ, ਕਿਉਂਕਿ ਸਾਨੂੰ ਪੰਜਾਬੀਆਂ ਨੂੰ ਭੂਤਾਂ ਸਲੇਡਿਆਂ ਦਾ ਪਤਾ ਹੈ ਪਰ ਜ਼ੋਂਬੀਜ਼ ਦਾ ਘੱਟ ਪਤਾ ਹੁੰਦਾ। ਤੇ ਆਪਾਂ ਸਾਰੀ ਸਟਾਰ ਕਾਸਟ ਅੱਜ ਸਾਡੇ ਨਾਲ ਹੈ, Kanikamaan ਹੋਰੀ, ਬੀਨੂ ਭਾਜੀ ਤੇ Gkhan ਵੀਰਾ। ਆਪਾਂ ਉਹਨਾਂ ਦਾ ਸਵਾਗਤ ਕਰਦੇ ਹਾਂ ਤੇ ਬਾਕੀ ਫਿਲਮ ਨਾਲ ਜੁੜੀਆਂ ਗੱਲਾਂ ਬਾਤਾਂ ਆਪਾਂ ਉਹਨਾਂ ਨਾਲ ਕਰਦੇ ਹਾਂ। ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਭੈਣ ਜੀ।
Thank you for having us.
ਹੋਰ ਠੀਕ ਠਾਕ ਹੋ ਤੁਸੀਂ ਸਾਰੇ?
ਹਾਂ ਵਧੀਆ।
ਚੜ੍ਹਦੀ ਕਲਾ ਜੀ,
ਕਿਵੇਂ ਚੱਲ ਰਹੀਆਂ ਨੇ ਫਿਲਮ ਦੀਆਂ ਪ੍ਰਮੋਸ਼ਨਸ? ਪਹਿਲਾਂ ਤਾਂ
ਵਧੀਆ, ਵਾਹਿਗੁਰੂ ਦੀ ਕਿਰਪਾ ਜੀ, ਬੜਾ ਵਧੀਆ ਰਿਸਪੌਂਸ ਆ ਰਿਹਾ ਜਿੱਥੇ ਜਿੱਥੇ ਵੀ ਜਾ ਰਹੇ ਹਾਂ ਤੇ ਪ੍ਰਮੋਸ਼ਨ ਸਟਾਰਟ ਹੋਈਆਂ ਹੋਈਆਂ ਨੇ। ਉਹੀ ਗੱਲ ਹੈ ਜੀ, ਵਿਆਹ ਤੋਂ ਪਹਿਲਾਂ ਵਾਲਾ ਜਿਹੜੀ ਰੌਣਕ ਜੀ ਹੁੰਦੀ ਹੈ ਨਾ ਜੀ, ਉਵੇਂ ਆ ਰੋਜ਼ ਦੇ।
ਹਾਂ, ਕਿਉਂਕਿ ਮੈਂ ਉਹ ਦੇਖਿਆ ਸੀ ਤੁਸੀਂ ਹੰਡਿਆਏ ਗਏ ਸੀ ਜਿਹੜਾ ਆਊਟਲੈਟ,
ਹਾਂਜੀ ਭੈਣੇ, ਹਾਂਜੀ।
ਹਾਂਜੀ ਹਾਂਜੀ
ਇੱਕ ਤਾਂ ਤੁਹਾਡਾ ਆਪਦਾ ਏਰੀਆ ਹੈ ਨਾ ਉਹ,
ਹਾਂਜੀ ਭੈਣੇ।
ਹਾਂਜੀ ਹਾਂਜੀ
ਤੇ ਜਿਹੜਾ ਲੋਕਾਂ ਦਾ ਉੱਥੇ ਹੁੰਗਾਰਾ ਸੀ ਉਹਨੂੰ ਦੇਖ ਕੇ ਪਤਾ ਲੱਗਦਾ ਵੀ ਸਾਰਿਆਂ ਨੂੰ ਇੰਤਜ਼ਾਰ ਹੈਗਾ ਵੀ ਤੁਹਾਡੀ
ਜੀ ਜੀ
ਹਾਂਜੀ ਹਾਂਜੀ
ਫਿਲਮ ਆ ਰਹੀ ਹੈ ਤੇ ਸਾਰੇ ਦੇਖ ਕੇ ਆਉਣਗੇ।
ਜੀ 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 ਜੀ।
ਆਪਦੇ ਏਰੀਏ 'ਚ ਭਾਜੀ ਜਦੋਂ ਤੁਸੀਂ ਜਾਂਦੇ ਹੋ ਹਨਾ, ਕਿਉਂਕਿ ਭਦੌੜ ਤੁਹਾਡਾ ਆਪਦਾ ਏਰੀਆ, ਤੇ ਉੱਥੋਂ ਜਦੋਂ ਆਪਦੇ ਘਰੋਂ ਇੰਨਾ ਪਿਆਰ ਮਿਲਦਾ ਫਿਰ ਕਿਵੇਂ ਦਾ ਲੱਗਦਾ?
ਹਾਂਜੀ ਭੈਣੇ, ਹਾਂਜੀ। ਪਰ ਘਰੋਂ ਮਿਲ ਗਿਆ, ਮੈਨੂੰ ਇਹੀ ਸੀ ਵੀ ਘਰੋਂ ਪਿਆਰ ਮਿਲਣਾ ਜ਼ਰੂਰੀ ਹੈ, ਕਿਉਂਕਿ ਬਾਹਰ ਤਾਂ ਬਹੁਤ ਪਿਆਰ ਕਰਦੇ ਆ ਲੋਕੀ, ਘਰ ਦੇ ਥੋੜ੍ਹੇ ਇੱਕ ਆਪਦੇ ਭਾਂਡੇ ਨੂੰ ਘੱਟ ਚਲਾਉਂਦੇ ਹੁੰਦੇ ਆ।
ਹਾਂ, ਘਰ ਦਾ ਜੋਗੀ ਜੋਗੜਾ।
ਹਾਂ, ਤੇ ਇਸ ਕਰਕੇ ਪਹਿਲਾਂ ਮੈਂ ਕਿਹਾ ਵੀ ਮੈਂ ਪਹਿਲੇ ਦਿਨ ਪ੍ਰਮੋਸ਼ਨ ਮੈਂ ਕਿਹਾ ਬਰਨਾਲੇ ਤੋਂ ਸਟਾਰਟ ਕਰਦੇ ਹਾਂ, ਪਰ ਬਹੁਤ ਪਿਆਰ ਦਿੱਤਾ ਮੇਰੇ ਪਿੰਡ ਵਾਸੀਆਂ ਨੇ, ਨਾਲ ਦੇ ਨੇ, ਮੇਰੇ ਸਾਰੇ ਜ਼ਿਲ੍ਹੇ ਨੇ ਬਹੁਤ ਪਿਆਰ ਦਿੱਤਾ।
ਹਾਂ, ਉੱਥੇ ਬਹੁਤ। ਪਹਿਲਾਂ ਤਾਂ ਤੁਹਾਨੂੰ ਬਹੁਤ-ਬਹੁਤ ਵਧਾਈਆਂ ਕਿਉਂਕਿ ਤੁਹਾਡਾ ਡੈਬਿਊ ਆ ਹਨਾ ਇਸ ਫਿਲਮ ਦੇ ਨਾਲ।
Thank you ਭੈਣੇ, thank you ਜੀ।
ਤੇ ਜਦੋਂ ਕੋਈ ਆਪਾਂ ਜਿਹੜੇ ਪਰਿਵਾਰਾਂ ਚੋਂ ਆਪਾਂ ਸਾਰੇ ਆਉਂਦੇ ਆ, ਜਦੋਂ ਉਹ ਬੱਚਾ ਕੋਈ ਤਰੱਕੀ ਕਰਦਾ ਉਦੋਂ ਸਾਰਿਆਂ ਨੂੰ ਐਂ ਲੱਗਦਾ ਵੀ ਇਹ ਖੁਸ਼ੀ ਸਾਰਿਆਂ ਦੀ ਸਾਂਝੀ ਆ, ਉਹ ਤਰੱਕੀ ਵੀ ਤੁਹਾਨੂੰ ਆਪਦੀ ਲੱਗਦੀ ਆ ਹਨਾ।
ਹਾਂਜੀ ਭੈਣੇ। ਜੀ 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 ਜੀ।
ਜੋ ਤੁਸੀਂ ਫਿਲਮ ਲਈ ਹਾਂ ਕੀਤੀ ਸੀ, ਘਰਦਿਆਂ ਨੂੰ ਦੱਸਿਆ ਵੀ ਜਿਹੜੀਆਂ ਫਿਲਮਾਂ ਆਪਾਂ ਦੇਖਣ ਜਾਂਦੇ ਹੁੰਦੇ ਸੀ ਹੁਣ ਮੈਨੂੰ ਦੇਖਣ ਲੋਕ ਆਉਣਗੇ?
ਨਹੀਂ, ਮੈਂ ਦੱਸਿਆ, ਸਰਪ੍ਰਾਈਜ਼ ਦਿੱਤਾ ਸੀ ਘਰੇ ਜਾ ਕੇ, ਜਦੋਂ ਮੈਂ ਸਾਰਾ ਕੁਝ ਮੇਰਾ ਡਨ ਹੋ ਗਿਆ, ਫਿਰ ਮੈਂ ਮੰਮੀ ਕੋਲੇ ਗਿਆ, ਮੈਂ ਮੰਮੀ ਨੂੰ ਦੱਸਿਆ, ਮੈਂ ਮੰਮੀ ਮੇਰੇ ਫਿਲਮ ਕਰਨ ਲੱਗਿਆ।
ਅੱਛਾ, ਤੇ ਤੁਹਾਨੂੰ ਕਿੰਨਾ ਕੁ ਚਾਅ ਚੜਿਆ ਜਦੋਂ ਫਿਲਮ ਡਨ ਹੋ ਗਈ?
ਬਹੁਤ ਬਹੁਤ ਚਾਅ ਚੜਿਆ। ਕੱਲ੍ਹ ਜਦੋਂ ਮੈਂ ਕੱਲ੍ਹ ਬਾਈ ਘਰੇ ਗਿਆ ਗਾ, ਤੇ ਬਹੁਤ ਦਿਨਾਂ ਬਾਅਦ ਮੈਂ ਜਾਣੀ ਘਰੇ ਗਿਆ, ਘਰੇ ਜਾਂਦੇ ਨੂੰ ਮੇਰੀ ਮੰਮੀ ਕਹਿੰਦੀ ਆ ਮੇਰਾ Actor ਆ ਗਿਆ, ਮੇਰਾ Actor ਆ ਗਿਆ।
ਜੀ।
ਹਾਂ, ਕਿਉਂਕਿ ਇੱਕ ਹੋਰ ਪ੍ਰੋਫਾਈਲ ਜੁੜ ਗਿਆ ਨਾ, ਪਹਿਲਾਂ ਤੁਸੀਂ ਸਿਰਫ ਸਿੰਗਰ ਸੀ, ਹੁਣ ਤੁਹਾਡੀ
ਕਿਆ ਬਾਤ ਹੈ, ਕਿਆ ਬਾਤ।
ਹਾਂ ਹਾਂ ਜੀ ਜੀ, thank you ਭੈਣੇ।
ਪ੍ਰੋਫਾਈਲ ਵੱਡੀ ਹੋ ਗਈ ਤੇ ਪਰਮਾਤਮਾ ਕਰੇ ਹੋਰ ਵੱਡੀ ਹੋਵੇ ਹਨਾ। ਤੇ ਭਾਜੀ ਤੁਸੀਂ ਇਹ ਫਿਲਮ ਲਈ ਹਾਂ ਕਿਵੇਂ ਕੀਤੀ ਸੀ? ਕਿਸੇ ਤੋਂ ਸਲਾਹ ਲਈ ਸੀ ਵੀ ਕਿਉਂਕਿ ਪਹਿਲਾ ਪ੍ਰੋਜੈਕਟ ਕਰਨਾ ਸੀ ਤੁਸੀਂ ਹਨਾ, ਤਾਂ ਜਦੋਂ ਵੀ ਆਪਾਂ ਕੋਈ ਨਵੀਂ ਚੀਜ਼ ਦੀ ਸ਼ੁਰੂਆਤ ਕਰਦੇ ਹਾਂ ਤਾਂ ਆਪਾਂ ਸੋਚਦੇ ਹਾਂ ਵੀ ਕਿਹੜੀ ਚੀਜ਼ ਨਾਲ ਆਪਾਂ ਨੂੰ ਲਾਂਚ ਹੋਣਾ ਚਾਹੀਦਾ, ਤਾਂ ਤੁਸੀਂ ਕਿਹਦੇ ਨਾਲ ਸਲਾਹ ਕੀਤੀ ਵੀ ਆਹ ਫਿਲਮ ਆ ਤੇ ਮੈਂ ਇਹਦੇ ਨਾਲ ਆਪਦਾ ਡੈਬਿਊ ਕਰਨ ਲੱਗਿਆ?
ਹਾਂਜੀ ਭੈਣੇ। ਜੀ। ਮੈਂ ਪਹਿਲਾਂ ਤਾਂ ਆਪਾਂ ਲੋਕਡਾਊਨ ਨੇ ਆਪਾਂ ਨੂੰ ਦੱਸਤਾ ਵੀ ਫਿਲਮਾਂ ਕਿਹੜੀਆਂ ਦੇਖਣੀਆਂ, ਸਿੱਧੀ ਗੱਲ ਤੁਹਾਨੂੰ ਦੱਸਾਂ, ਲੋਕਡਾਊਨ ਨੇ ਬਹੁਤ ਕੁਛ ਸਿਖਾਇਆ ਗਾ ਵੀ ਫਿਲਮ ਆਹ ਵਧੀਆ, ਆਹ ਘਟੀਆ ਹੈ ਨਾ, ਜਾਂ ਆਹ ਵੀ ਵਧੀਆ ਨਹੀਂ ਹੈਗੀ।
ਹਾਂ। ਹੂੰ
ਤੇ ਦੂਜਾ ਮੇਰਾ ਹੈਗਾ ਕਿ ਮੈਂ ਇੱਕ ਬੰਦੇ ਨਹੀਂ ਪੁੱਛਦਾ ਹੁੰਦਾ, ਉਹ ਆ ਗੈਰੀ ਸੰਧੂ ਬਾਈ।
ਹੂੰ। ਅੱਛਾ, ਤੇ ਤੁਸੀਂ ਫਿਰ ਫਿਲਮ ਦੀ ਕਹਾਣੀ ਸੁਣੀ ਸੀ ਕਿ ਬਸ ਵੀ ਫਿਲਮ?
ਹਾਂਜੀ। ਫਿਲਮ ਬਾਅਦ ਮੈਂ ਕਿਹਾ ਜ਼ੋਂਬੀਆਂ ਤੇ ਆ ਰਹੀ ਆ ਤੇ ਜ਼ੋਂਬੀਆਂ ਨੂੰ ਮਾਰਨ ਵਾਸਤੇ Binnudhillon ਸਾਹਿਬ ਖੜੇ ਨੇ ਤੇ ਨਾਲ ਮੈਂ ਖੜਾ, ਬਸ ਓਕੇ ਆ, ਹੋਰ ਨਹੀਂ ਕੋਈ ਮੈਂ ਪੁੱਛਿਆ।
ਹਾਂ। <laughs> ਠੀਕ ਹੈ। ਭਾਜੀ, ਜਿਵੇਂ ਆਪਣੇ ਮੈਂ ਪਹਿਲਾਂ ਵੀ ਕਿਹਾ ਵੀ ਆਪਣੇ ਪੰਜਾਬੀਆਂ ਨੂੰ ਭੂਤਾਂ ਦਾ ਪਤਾ ਹੈ, ਸਲੇਡਿਆਂ ਦਾ ਪਤਾ ਹੈ, ਕਿਉਂਕਿ ਆਪਾਂ ਉਹ ਕਹਾਣੀਆਂ 'ਚ ਬਾਤਾਂ 'ਚ ਵੀ ਸੁਣਦੇ ਆ, ਹਨਾ,
ਜੀ,
ਹਾਂਜੀ
ਆਪਾਂ ਨੂੰ ਜਿਹੜੀਆਂ ਆਪਣੀਆਂ ਦਾਦੀਆਂ ਨਾਨੀਆਂ ਸੁਣਾਉਂਦੀਆਂ ਹੁੰਦੀਆਂ ਸੀ। ਪਰ ਜ਼ੋਂਬੀ ਇਹ ਕਨਸੈਪਟ ਉਹਨਾਂ ਨੂੰ ਤਾਂ ਪਤਾ ਜਿਹੜੇ ਜਵਾਕਾਂ ਨੇ ਹਾਲੀਵੁੱਡ ਸਿਨੇਮਾ ਦੇਖਿਆ ਹੋਇਆ, ਪਰ ਕਿਉਂਕਿ ਫਿਲਮ ਨੂੰ ਦੇਖਣ ਫੈਮਲੀਜ਼ ਨੇ ਵੀ ਆਉਣਾ, ਤਾਂ ਤੁਸੀਂ ਉਹਨਾਂ ਨੂੰ ਥੋੜ੍ਹਾ ਜਿਹਾ ਦੱਸਣਾ ਚਾਹੋਗੇ ਵੀ ਜ਼ੋਂਬੀਜ਼ ਕੀ ਹੁੰਦੇ ਨੇ, ਵੀ ਇਹ ਕਾਹਦੇ ਤੇ ਬੇਸਡ ਇੱਕ ਫਿਲਮ ਆ ਜਿਹੜੀ ਅਸੀਂ ਤੁਹਾਡੇ ਲਈ ਲੈ ਕੇ ਆ ਰਹੇ ਹਾਂ?
ਹਾਲੀਵੁੱਡ। ਹਾਂਜੀ। ਨਹੀਂ, ਬੇਸਿਕਲੀ ਨਾ ਸਾਰਿਆਂ ਨੂੰ ਵੈਸੇ ਪਤਾ ਲੱਗ ਹੀ ਗਿਆ ਇਸ ਵਾਇਰਸ ਹੈ ਨਾ, ਵਾਇਰਸ ਤੋਂ ਬਾਅਦ ਜ਼ੋਂਬੀਜ਼ ਬਣ ਜਾਂਦੇ ਨੇ ਜਾਂ ਕੁਛ ਵੀ ਕਿਸੇ ਤਰੀਕੇ ਦਾ ਵੀ ਵਾਇਰਸ ਆ ਸਕਦਾ।
ਹੂੰ। ਹਾਂਜੀ।
ਜਿਵੇਂ ਹੁਣ ਕਰੋਨਾ ਆਇਆ ਸੀਗਾ, ਇਹ ਕਰੋਨਾ ਤੋਂ ਵੱਡਾ ਵਾਇਰਸ ਅਸੀਂ ਸੋਚਦੇ ਹਾਂ।
ਹਾਂਜੀ।
ਇਹ ਜਿਹੜੀ ਸਟੋਰੀ ਹੈਗੀ ਜੀ, ਉੱਦਾਂ ਤੁਹਾਨੂੰ ਥੋੜ੍ਹਾ ਜਿਹਾ ਦੱਸ ਦਿੰਦਾ। ਇਸ ਲਾਈਕ ਜਿਹੜਾ ਆਪਾਂ ਦੁੱਧ ਚੋਂਦੇ ਹਾਂ ਮੱਝਾਂ ਤੋਂ ਜੀ, ਉਹ ਟੀਕੇ ਲਾ ਲਾ ਚੋਂਦੇ ਹਾਂ ਪਿੰਡਾਂ 'ਚ ਜੀ।
ਹੂੰ। ਹਾਂਜੀ।
ਉਹ ਕਈ ਵਾਰੀ ਉਹਦੀ ਡੋਜ਼ ਵੱਧ ਘੱਟ ਹੋਣ ਦੇ ਨਾਲ ਜਾਂ ਪਿੱਛੋਂ ਉਹ ਟੀਕਾ ਕਿੱਦਾਂ ਦਾ ਆ ਗਿਆ।
ਹੂੰ।
ਉਹ ਜਿਹੜਾ ਮੈਂ ਰੀਅਲ ਗੱਲ ਦੱਸਦਾ ਜੀ, ਮੇਰਾ ਫਰੈਂਡ ਹੈ ਪਟਿਆਲੇ ਜਿੰਮ ਵਾਲੇ ਨੇ ਜੀ, ਇਹ ਪੈਂਸਲੀਨ ਤੋਂ ਕਈਆਂ ਨੂੰ ਉਹ ਹੁੰਦੀ ਹੈ ਜੀ ਆਪਣੀ ਐਲਰਜੀ, ਕਈਆਂ ਨੂੰ ਪੈਂਸਲੀਨ ਦਾ।
ਹਾਂਜੀ। ਐਲਰਜੀ।
ਉਹ ਹੁਣ ਉਹ ਪੈਂਸਲੀਨ ਦਾ ਟੀਕਾ ਅਵੋਇਡ ਹੈ ਉਹਨਾਂ ਨੂੰ, ਮਾਤਾ ਉਹਨਾਂ ਦੇ ਮਾਤਾ ਹੈਗੇ ਨੇ, ਤਾਂ ਉਹ ਦੂਜੇ ਦਿਨ ਸਵੇਰੇ ਸਵੇਰੇ ਉਹਨਾਂ ਨੇ ਚਾਹ ਪੀਤੀ, ਸਾਰੇ ਰੈੱਡ ਹੋ ਗਏ, ਚੱਕ ਕੇ ਹਸਪਤਾਲ ਲੈ ਗਏ।
ਹੂੰ। ਅੱਛਾ।
ਹਸਪਤਾਲ 'ਚ ਪੁੱਛੇ ਵੀ ਇਹ ਤਾਂ ਐਲਰਜੀ ਹੋਈ ਹੈ, ਹੋਇਆ ਕੀ, ਸਿਸਟਮ ਕੀ ਹੋਇਆ? ਕਹਿੰਦੇ ਕੁਝ ਵੀ ਨਹੀਂ, ਮੈਂ ਤਾਂ ਚਾਹ ਪੀਤੀ ਹੈ।
ਹੂੰ।
ਫਿਰ ਉਹਨਾਂ ਪਤਾ ਕੀਤਾ, ਉਹਨਾਂ ਦੇ ਘਰੇ ਮੱਝਾਂ ਨੇ ਪੈਂਸਲੀਨ ਦਾ ਟੀਕਾ ਲਾਇਆ ਸੀ ਮੱਝ ਨੂੰ ਇੱਕ ਦਿਨ ਪਹਿਲਾਂ। ਤਾਂ ਤੁਸੀਂ ਐ ਲਾ ਲਓ ਵੀ ਦੂਜੇ ਦਿਨ ਉਹਦੇ ਥਰੂ ਇੰਨਾ ਕੁ ਦੁੱਧ ਪਾ ਕੇ ਚਾਹ ਬਣਾਈ ਤੇ ਉਹਦੇ ਨਾਲ ਵੀ ਉਹਨਾਂ ਦਾ ਇਹ ਹਾਲ ਹੋ ਗਿਆ।
ਹੂੰ।
ਤਾਂ ਉਵੇਂ ਟੀਕੇ ਦਾ ਜੀ, ਜੇ ਟੀਕੇ ਆਪਾਂ ਇੱਦਾਂ ਇੱਦਾਂ ਲਾਵਾਂਗੇ ਤਾਂ ਅਸੀਂ ਸੋਚਦੇ ਹਾਂ ਵੀ 2032 ਦੇ ਵਿੱਚ ਵੀ ਜੇ ਇੱਦਾਂ ਦਾ ਸਿਸਟਮ ਹੋਇਆ ਤਾਂ ਉਹ ਇੱਕ ਵਾਇਰਸ ਆਊਗਾ ਜਿਹਦੇ ਨਾਲ ਜ਼ੋਂਬੀਜ਼ ਬਣ ਜਾਣਗੇ। ਜਾਣੀ ਇਹ ਮੂੰਹ ਵਿਗੜਿਆ ਸੀ, ਟੀਜ਼ਰ ਦੇ ਵਿੱਚ ਦਿਖਾਈ ਦਿੱਤਾ ਵੀ ਕਿੱਦਾਂ ਦੇ ਉਹਨਾਂ ਦਾ ਮਾਈਂਡ ਨਹੀਂ ਹੋਣਾ, ਪਰ ਉਹ ਇੱਕ ਜਿਹਦੀ ਖੂਨ ਦੇ ਪਿਆਸੇ ਹੋ ਜਾਣਗੇ, ਮਾਰਨਾ ਸ਼ੁਰੂ ਕਰ ਦੇਣਗੇ ਇੱਕ ਦੂਜੇ ਨੂੰ।
ਹੂੰ। ਹੂੰ। ਹਾਂਜੀ। ਹੂੰ।
ਤਾਂ ਉਹਨੂੰ ਲੈ ਕੇ ਸਟੋਰੀ ਹੈ ਸਾਡੀ,
ਕਿਉਂਕਿ ਜਦੋਂ ਟੀਜ਼ਰ ਖੁੱਲਦਾ ਵੀ ਹੈ ਨਾ, ਤਾਂ ਉੱਥੇ ਲਿਖਿਆ ਹੁੰਦਾ 2032 ਚ ਹੋਣ ਵਾਲੀਆਂ ਸੱਚੀਆਂ ਘਟਨਾਵਾਂ ਤੇ ਆਧਾਰਿਤ।
ਸੱਚੀਆਂ ਘਟਨਾਵਾਂ ਤੇ ਆ।
ਹਾਂਜੀ।
ਤਾਂ ਤੁਹਾਨੂੰ ਲੱਗਦਾ ਵੀ ਹੋ ਸਕਦਾ 2032 ਚ?
ਹੋ ਸਕਦਾ 100% ਹੋ ਸਕਦਾ ਜੀ ਕੁਝ ਵੀ। ਹੁਣ ਆਪਾਂ ਸਾਰੇ ਆਪਣੇ ਅੰਦਰ ਤੁਸੀਂ ਨਾ ਨਾ ਕਰਦੇ ਜਿੰਨੇ ਤੁਸੀਂ ਮੈਂ ਲਾ ਲਓ ਸਲਫਾਸ ਆਪਣੇ ਅੰਦਰ ਹੈ ਇਸ ਵੇਲੇ, ਕਿਉਂਕਿ ਜਿਹੜੀ ਕਣਕ ਆਪਣੇ ਡਰਮਾਂ 'ਚ ਸਾਂਭਦੇ ਆ, ਉਹ ਤੁਹਾਨੂੰ ਪਤਾ ਪੂੜੀਆਂ 'ਚ ਬੰਨ੍ਹ ਬੰਨ੍ਹ ਕੇ ਸਲਫਾਸ ਵਿਚਾਲੇ ਰੱਖਦੇ ਆ, ਤੇ ਉਹਦੇ ਨਾਲ ਨਾਲ ਹੀ ਅੰਦਰ ਆਪਾਂ ਕੋਈ ਮੇਰੇ ਖਿਆਲ 'ਚ ਇੱਕ ਅੱਧੀ ਅੱਧੀ ਇੱਕ ਇੱਕ ਗੋਲੀ ਆਪਣੇ ਅੰਦਰ ਪਹਿਲਾਂ ਹੀ ਹੈਗੀ ਆ।
ਹਾਂਜੀ। ਹੂੰ। ਪਾਉਂਦੇ ਆ, ਹਾਂਜੀ ਹਾਂ।
ਹੂੰ।
ਹੂੰ।
ਪੈਸਟੀਸਾਈਡਸ ਆਪਣੇ ਅੰਦਰ ਕਿੰਨੇ ਨੇ ਜੀ, ਦੁੱਧ ਇਨਫਲੇਟਡ ਹੈਗਾ ਸਾਰਾ ਕੁਝ ਹੀ, ਪਾਣੀ ਤੁਸੀਂ ਦੇਖੋ ਯੂਰੇਨੀਅਮ ਵਿੱਚ ਹੈਗਾ ਜੀ, ਹੈ ਨਾ, ਹਵਾ ਦੇ ਵਿੱਚ ਕੀ ਕੁਛ ਹੈ।
ਹੂੰ।
ਤਾਂ ਆਪਾਂ ਸਾਰੇ ਤਾਂ ਖਾਸਾ ਖਾਸੇ ਇਫੈਕਟਡ ਹੈਗੇ ਆ ਅੰਦਰੋਂ, ਜੇ ਆਪਾਂ ਪਿਓਰ ਨਹੀਂ ਹੋਣ ਰਹੇ ਹੈਗੇ।
ਹਾਂਜੀ। ਹੂੰ। ਕਿਉਂਕਿ ਹਰ ਚੀਜ਼ ਛੋਟੇ ਛੋਟੇ ਜੀਅ ਪੈਦਾ ਹੋਣ ਲੱਗ ਜਾਂਦੇ ਆ।
ਹਾਂਜੀ ਹਾਂਜੀ ਹਾਂਜੀ, ਜੀ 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 ਜੀ।
ਤੇ ਮੈਮ, ਤੁਸੀਂ ਇਹ ਤੋਂ ਪਹਿਲਾਂ ਦੋ ਤਿੰਨ ਫਿਲਮਾਂ ਕੀਤੀਆਂ ਨੇ, ਦਾਣਾ ਪਾਣੀ ਤੇ ਮਜਾਜਣ, ਤੇ ਇੱਕ ਤੁਸੀਂ ਰੌਕੀ ਮੈਂਟਲ ਫਿਲਮ ਕੀਤੀ ਸੀ, ਤੇ ਬਹੁਤ ਸਾਰੇ ਤੁਸੀਂ ਗੀਤ ਕੀਤੇ ਆ, ਹਨਾ। ਫਿਰ ਤੁਹਾਡਾ ਇੱਕ ਗੈਪ ਰਿਹਾ ਪੰਜਾਬੀ ਇੰਡਸਟਰੀ 'ਚ, ਪਰ ਤੁਸੀਂ ਕੰਮ ਕਰ ਰਹੇ ਸੀ ਉਧਰ, ਡੇਲੀ ਸੋਪ ਕਰ ਰਹੇ ਸੀ।
ਇਹ ਤੁਸੀਂ ਪੰਜਾਬੀ ਇੰਡਸਟਰੀ ਤੋਂ ਗੈਪ, ਇਹਦਾ ਕੀ ਕਾਰਨ ਸੀ?
ਸੱਚੀ ਕੋਈ ਕਾਰਨ ਨਹੀਂ ਸੀ। ਉੱਥੇ ਮੈਨੂੰ ਕਾਲ ਆ ਗਈ, ਮੈਨੂੰ ਵਧੀਆ ਲੱਗਿਆ ਸ਼ੋਅ, ਮੈਂ ਕਰ ਲਿਆ।
ਹੂੰ।
ਐਂਡ ਮੈਂ ਤਾਂ ਉਦੋਂ ਵੀ ਸਾਰਿਆਂ ਤੋਂ, ਜਿਨ੍ਹਾਂ ਨੂੰ ਵੀ ਮੈਂ ਜਾਣਦੀ ਸੀ, ਮੈਂ ਸਾਰਿਆਂ ਤੋਂ ਪੁੱਛਿਆ ਮੈਂ ਜਾਵਾਂ, because ਮੈਨੂੰ ਬਹੁਤ ਮਜ਼ਾ ਆ ਰਿਹਾ ਇੱਥੇ Punjab 'ਚ, ਬਹੁਤ ਪਿਆਰ ਮਿਲ ਰਿਹਾ and I'm really liking it.
ਹਾਂਜੀ।
ਤੇ ਉਹ ਕਹਿੰਦੇ ਨਹੀਂ ਨਹੀਂ ਨਹੀਂ, ਜੇ ਕਾਲ ਆਈ ਆ ਤਾਂ ਮੇਬੀ ਡੈਸਟੀਨੀ 'ਚ ਉਹ ਵੀ ਆ ਤੇ ਤੈਨੂੰ 100% ਜਾਣਾ ਚਾਹੀਦਾ।
ਹੂੰ। ਹਾਂਜੀ।
ਬਟ ਮੇਰੇ 'ਚ ਸੀਗਾ because ਤੇ ਮੈਂ ਹੈਗੀ ਨਹੀਂ Punjab ਤੋਂ, ਮੈਂ ਹੈਗੀ ਹਾਂ ਹਰਿਆਣਾ ਤੋਂ, ਹੈ ਨਾ। ਸਾਡੇ ਘਰੇ ਹਰਿਆਣਵੀ ਬੋਲੀ ਜਾਂਦੀ ਆ, ਬਟ ਮੈਂ ਲਾਅ ਕੀਤੀ ਆ Punjab ਯੂਨੀਵਰਸਿਟੀ ਤੋਂ, ਤੇ ਮੈਂ ਜਦੋਂ ਇੱਥੇ ਪੜ੍ਹੀ ਮੈਨੂੰ ਪੰਜਾਬੀ ਤੋਂ ਬਹੁਤ ਲਗਾਵ ਹੋ ਗਿਆ, ਬੋਲੀ ਤੋਂ, ਇਸ ਥਾਂ ਤੋਂ, ਹੈ ਨਾ।
ਓਕੇ। ਠੀਕ ਹੈ। ਠੀਕ ਹੈ।
ਤੇ ਮੈਨੂੰ ਸੀਗਾ ਵੀ ਨਹੀਂ, ਮੈਂ ਸਿੱਖ ਕੇ ਕਰੂੰਗੀ, ਪਰ ਇਸ ਇੰਡਸਟਰੀ ਦਾ ਹਿੱਸਾ ਮੈਂ ਰਹਿਣਾ, ਤੇ ਉਹ ਮੇਰੇ ਮਨ 'ਚ ਸੀਗਾ।
ਹੂੰ। ਹੂੰ।
ਐਂਡ ਜਦੋਂ ਨਾਲ ਦੇ ਇੰਨੇ ਸੀਨੀਅਰ ਕਲਾਕਾਰ ਹੋਣ, ਤੁਹਾਨੂੰ ਪਤਾ ਲੱਗੇ ਵੀ ਤੁਹਾਨੂੰ ਇਹੋ ਜਿਹਾ ਪ੍ਰੋਜੈਕਟ ਆ ਰਿਹਾ ਤੇ ਤੁਸੀਂ ਵਾਪਸ ਕਮ ਬੈਕ 100% ਕਰਦੇ ਹੋ।
ਹਾਂ।
ਬਟ ਯੈਸ, ਉਹ ਕੁਝ ਜਾਣ ਕੇ ਨਹੀਂ ਮੈਂ ਕੀਤਾ, ਉਹ ਗੈਪ ਲਿਆ, ਬਸ ਉਹ ਹੋ ਗਿਆ।
ਹੂੰ।
ਤੇ ਉੱਥੇ ਉਹ ਬਹੁਤ ਲੰਬਾ ਸ਼ੋਅ ਚੱਲ ਗਿਆ, ਵਧੀਆ ਪਿਆਰ ਮਿਲ ਰਿਹਾ ਸੀਗਾ ਤੇ ਉੱਥੇ
ਹੂੰ। ਨਹੀਂ, ਹਾਂ, ਤੁਸੀਂ ਉਧਰ ਬਹੁਤ ਸੋਹਣਾ ਕੰਮ ਕਰ ਰਹੇ ਹੋ।
ਪਰ ਮਨ ਨੂੰ ਠੇਸ ਪਹੁੰਚੀ ਇਹਨਾਂ ਦੇ ਇੱਕ ਗੱਲ ਨੂੰ ਲੈ ਕੇ, ਜਦੋਂ ਫਿਲਮ ਤੋਂ ਪਹਿਲਾਂ ਇਹਨਾਂ ਨੇ Zombieland ਨੂੰ ਹਾਂ ਕੀਤੀ, ਤਾਂ ਹੁਣ ਜਦੋਂ ਫਿਲਮ ਬਣ ਕੇ ਮੂਹਰੇ ਆਈ ਤਾਂ ਇਹ ਜਦੋਂ ਸਾਰੀ ਫਿਲਮ ਚੱਲਦੇ ਚੱਲਦੇ ਅੱਧ ਵਿਚਾਲੇ ਵੀ ਰੌਲਾ ਪਿਆ, ਇਹਨਾਂ ਨੇ ਕੀਤੀ ਇਸ ਕਰਕੇ ਸੀ, ਕਹਿੰਦੇ ਮੈਨੂੰ ਜ਼ੋਂਬੀ ਬਣਾਓ ਵੀ ਮੈਂ ਜ਼ੋਂਬੀ ਬਣੂੰਗੀ।
ਹਾਂਜੀ। ਅੱਛਾ।
ਬੱਚੇ ਦੀ ਚਾਹਤ ਨਹੀਂ ਹੁੰਦੀ ਬੱਚੇ ਦੀ, ਮੈਂ ਵੀ ਜ਼ੋਂਬੀ ਬਣੂੰਗੀ, ਮੈਂ ਵੀ ਜ਼ੋਂਬੀ ਬਣਨਾ ਹੈ, ਮੈਂ ਵੀ ਜ਼ੋਂਬੀ ਬਣਨਾ।
ਸੀਗੀ, ਪਰ ਮੇਰੀ ਇਹਨਾਂ ਨੇ ਬਣਾਇਆ ਨਹੀਂ ਮੈਨੂੰ।
ਉਹ ਫਿਰ ਅਸੀਂ ਜ਼ੋਂਬੀ ਬਣਾਏ,
ਮੈਂ ਸਾਰਿਆਂ ਨੂੰ ਡਰਾਉਣਾ ਹੈ।
ਤਾਂ ਮੈਂ ਤਾਂ ਪਰ ਇਹ ਇਹਨਾਂ ਨੇ ਮੈਨੂੰ ਪ੍ਰੋਮਿਸ ਕੀਤਾ ਵੀ 2 ਬਣਾਉਣਗੇ ਇਹ,
ਅਸੀਂ ਜ਼ੋਂਬੀ ਬਣਾਇਆ ਨਹੀਂ, ਤਾਂ ਕਰਕੇ ਬਹੁਤ ਗੁੱਸੇ ਹੈ।
ਉਹਦੇ 'ਚ ਤੁਸੀਂ ਜ਼ੋਂਬੀ ਬਣੋਗੇ।
ਹਾਂ, ਉਹਦੇ ਵਿੱਚ ਇਹਨੇ ਜ਼ੋਂਬੀ ਬਣਨਾ ਹੈ।
ਤੇ ਤੁਸੀਂ ਪਲੀਜ਼ ਸਾਰਿਆਂ ਨੂੰ ਕਹਿ ਦਿਓ ਵੀ ਇਹ ਦੇਖ ਲੈਣ 1 ਤੇ 2 ਬਣ ਜੇ,
ਤੇ ਪਰ
ਹਾਂ,
ਮੇਰਾ ਚਾਅ ਪੂਰਾ ਹੋ ਜੇ।
ਜੋ
ਜੇ ਤੁਸੀਂ ਚਾਹੁੰਦੇ ਹੋ ਮੈਮ ਨੂੰ ਵੀ ਇਹ ਤੁਹਾਨੂੰ ਡਰਾਉਣ ਫਿਲਮ 'ਚ ਆ ਕੇ, ਤਾਂ ਤੁਹਾਨੂੰ ਪਹਿਲੀ ਦੇਖਣੀ ਪਊਗੀ।
ਹਾਂ, ਇਹ ਅਗਲੀ ਫਿਲਮ ਦਾ ਨਾਮ ਵੀ ਦੱਸ, ਮੈਂ ਜੋਂਬਣ ਬਣ ਗਈ ਵੇ ਬੈਲੀਆ ਤੇਰੇ ਦੁੱਖਾਂ ਦੀ ਮਾਰੀ,
ਜੰਬੀ ਤੇਰੇ ਦੁੱਖਾਂ ਦੀ ਮਾਰੀ।
ਜ਼ੋਂਬੀ ਤੇਰੇ ਦੁੱਖਾਂ ਦੀ ਮਾਰੀ। ਹਾਂ
ਜਿਵੇਂ ਤੁਹਾਡੇ ਕਰੈਕਟਰ ਦਾ ਨਾਮ ਹੈ ਨਾ ਕੋਕੋ, ਜਿਵੇਂ ਆਪਣੇ ਜਦੋਂ ਜਵਾਕ ਭਾਜੀ ਉਹ ਸੌਂਦੇ ਨਹੀਂ ਹੁੰਦੇ ਸੀ, ਆਪਾਂ ਕਹਿੰਦੇ ਸੀ ਵੀ ਸੌਂ ਜਾ ਨਹੀਂ ਤਾਂ ਕੋਕੋ ਆ ਜਾਊਗੀ,
ਹਾਂਜੀ, ਸੋਨਾ ਕੋਕੋ ਆ ਜਾ, ਕੋਕੋ ਆ ਜੂਗੀ। ਹਾਂਜੀ ਹਾਂਜੀ,
ਅੱਛਾ ਏਦਾਂ ਸੀ?
ਪਰ ਇਹ ਹਾਂ
ਲੈ ਹੋਰ ਹੁਣ
ਆਹੋ, ਜੇ
ਹਾਏ,
ਤੂੰ ਤਾਂ
ਮੈਨੂੰ
ਇਹ ਤਾਂ ਪਹਿਲੇ ਹੀ ਘਰ ਘਰ ਚ ਫਿਰਦੇ, ਜਦੋਂ ਲੋਕਾਂ ਨੂੰ ਕਈ ਜਵਾਕ ਜਿਹੜੇ ਵੱਡੇ ਹੋ ਗਏ ਉਹਨਾਂ ਨੂੰ ਪਤਾ ਲੱਗਾ ਅੱਛਾ ਇਹ ਕੋਕੋ ਸੀ, ਫਿਰ ਅਸੀਂ ਉਹ ਵੀ ਸੌਂ ਗਏ।
ਤਾਂ ਕਰਕੇ ਤੁਹਾਨੂੰ
ਹਾਂ, ਜੇ ਮੈਨੂੰ ਕਦੇ ਪਤਾ ਹੁੰਦਾ ਵੀ ਕੋਕੋ ਇਹ ਸੀ, ਮੈਂ ਸੌਂਦਾ ਹੀ ਨਹੀਂ ਸੀ।
ਤਾਂ ਕਰਕੇ ਇਹਨਾਂ ਨੂੰ ਦੂਜਾ ਭਾਗ ਬਣਾਉਣਾ ਪਊਗਾ, ਕਿਉਂਕਿ ਫਿਰ ਕੋਕੋ ਤਾਂ ਹੀ ਡਰਾ ਸਕੂਗੀ।
ਐਕਚੁਅਲ ਕੋਕੋ ਫੀਲ ਦੇਣੀ ਪੈਣੀ ਹੈ।
ਹਾਂ
ਕਿਉਂਕਿ ਇਹ
ਹਾਂ,
ਕੋਕੋ,
ਕਰੈਕਟਰ ਮੈਮ ਤੁਸੀਂ ਥੋੜਾ ਜਿਹਾ ਦੱਸੋਗੇ? ਵੈਸੇ ਤੁਸੀਂ ਮੈਨੂੰ ਪਤਾ ਨਹੀਂ ਰਿਵੀਲ ਕਰ ਸਕਦੇ, ਪਰ ਇਹ ਕੋਕੋ ਤਾਂ ਨਹੀਂ ਲੱਗ ਰਿਹਾ ਵੀ ਫਿਲਮ 'ਚ ਡਰਾ ਰਹੀ ਹੈ, ਹਨਾ?
ਇਹ ਨਹੀਂ ਡਰਾਊਗੀ ਬਿਲਕੁਲ।
ਤਾਂ ਤੁਹਾਡਾ ਇਹ ਫਿਲਮ 'ਚ ਕਰੈਕਟਰ ਕਿਵੇਂ ਦਾ ਹੈ?
ਤੁਸੀਂ ਤਾਂ ਥੋੜਾ ਜਿਹਾ ਪੁੱਛ ਲਿਆ, ਇਹ ਤਾਂ ਰਿਵੀਲ ਕਰਨ ਨੂੰ ਤਿਆਰ ਬੈਠੀ ਹੈ, ਤੁਸੀਂ ਪੁੱਛੋ ਸੀ।
ਮੈਂ ਤਾਂ ਬਸ ਪਿਆਰ ਲਈ ਆਈ ਹਾਂ ਦੇਖਣ ਬਸ।
ਨਹੀਂ, ਕਿਵੇਂ ਦਾ ਤੁਹਾਨੂੰ ਲੱਗਿਆ ਇਹ ਕਰੈਕਟਰ ਕਰਕੇ, ਕਿਉਂਕਿ ਤੁਸੀਂ ਕਾਫੀ ਟਾਈਮ ਬਾਅਦ ਇਹ ਪ੍ਰੋਜੈਕਟ ਨੂੰ ਹਾਂ ਕੀਤੀ ਹੋਊਗੀ, ਹਨਾ?
ਜੀ
ਤਾਂ ਇਹੀ ਪ੍ਰੋਜੈਕਟ ਕਿਉਂ ਚੂਜ਼ ਕੀਤਾ ਤੁਸੀਂ?
ਮੈਂ ਸੱਚੀ ਦੱਸਾਂ, ਮੇਰਾ ਕੈਰੈਕਟਰ ਕੁਝ ਬਹੁਤ ਵੱਖਰਾ ਨਹੀਂ ਆ, ਇਹ ਫਿਲਮ ਬਹੁਤ ਵੱਖਰੀ ਆ।
ਹੂੰ।
ਉਹਦੇ ਚ ਕੋਕੋ ਦਾ ਕੈਰੈਕਟਰ ਤਾਂ ਬਹੁਤ ਸਿੰਪਲ ਆ। ਮੈਂ ਹਾਂ ਕੀਤੀ ਆ ਇਹਨਾਂ ਸਾਰਿਆਂ ਲਈ ਕਰਕੇ, ਕਨਸੈਪਟ ਕਰਕੇ, ਟੀਮ ਕਰਕੇ ਤੇ ਮੇਰੇ ਕੋ ਐਕਟਰਸ ਕਰਕੇ।
ਹੂੰ।
ਮੇਰਾ ਕੈਰੈਕਟਰ ਨਾਰਮਲ, ਸਿੰਪਲ, ਇੱਕ ਰਿਲੇਟੇਬਲ, ਸਾਰੇ ਜਿਵੇਂ ਆਪਾਂ ਕੁੜੀਆਂ ਹੁੰਦੀਆਂ ਨੇ ਨਾ, ਉਦਾਂ ਦਾ ਕੈਰੈਕਟਰ ਆ, ਬਹੁਤ ਸਿੰਪਲ ਜਿਹਾ, ਪਿਆਰਾ ਜਿਹਾ।
ਹੂੰ। ਹੂੰ। ਤੇ Gkhan ਭਾਜੀ, ਤੁਹਾਡਾ ਇਹ ਫਿਲਮ 'ਚ, ਕਿਉਂਕਿ ਤੁਹਾਡੀ ਪਹਿਲੀ ਫਿਲਮ ਆ, ਹਨਾ, ਤਾਂ ਤੁਸੀਂ ਥੋੜ੍ਹੀਆਂ ਬਹੁਤ ਐਕਟਿੰਗ ਦੀਆਂ ਕਲਾਸਾਂ ਲਈਆਂ ਕਿ ਤੁਸੀਂ ਬਸ ਜੋ ਵੀ ਕੀਤਾ ਮਤਲਬ ਭਾਜੀ ਹੋਰਾਂ ਤੋਂ ਸਿੱਖ ਕੇ ਟਿਪਸ ਲੈ ਕੇ ਕੀਤਾ?
ਹਾਂ ਭੈਣੇ, ਏਦਾਂ ਹੀ।
ਅੱਛਾ।
ਹਾਂ, ਬਸ ਕਲਾਸਾਂ ਬਸ ਉਹੀ ਹੈ, ਹਫ਼ਤਾ 2 ਹਫ਼ਤੇ ਫਿਲਮਾਂ ਦੇਖੀਆਂ ਜ਼ੋਂਬੀ ਦੀਆਂ, ਉਹ ਕਲਾਸਾਂ ਸੀ ਮੇਰੀਆਂ ਬਸ।
ਨਹੀਂ, ਗਾਣੇ 'ਚ ਵੀ ਬੰਦਾ ਨਾ, ਜਿਵੇਂ ਐਕਟਿੰਗ ਤਾਂ ਸਾਰੇ ਹੀ ਕਰਦੇ ਆ ਜੀ, ਇਹਨਾਂ ਨੇ ਗਾਣੇ ਕੀਤੇ ਹੋਏ ਸੀ, ਗਾਣੇ ਵਿੱਚ ਅਲੱਗ-ਅਲੱਗ ਤਰ੍ਹਾਂ ਦੇ ਹਾਵ ਭਾਵ ਦਿਖਾਉਣੇ, ਉਹ ਐਕਟਿੰਗ ਹੀ ਐਕਟਿੰਗ ਕੀਤੀ ਇਹਨਾਂ ਨੇ
ਉਹ ਤੁਹਾਡੀ ਤਿਆਰੀ ਸੀ। ਹੂੰ, ਬਿਲਕੁਲ।
ਹਾਂਜੀ, ਆਪ ਹੀ ਕਰੀਦੇ ਆ ਹਨਾ ਗਾਣੇ ਚ
ਉਹਦੇ 'ਚ, ਹੈ ਨਾ ਜੀ।
ਹੂੰ
ਐਕਟਿੰਗ।
ਉਹ ਗਾਣੇ 'ਚ ਐਕਟਿੰਗ ਕੀਤੀ ਹੋਈ ਹੈ ਜੀ, ਤਾਂ ਕਰਕੇ ਫਿਰ ਇਹਨਾਂ ਨੇ ਹੁਣ ਵੈਰੀ ਨੈਚੁਰਲ ਬਹੁਤ ਸੋਹਣਾ ਕੀਤਾ ਕੰਮ ਜੀ Gkhan ਵੀਰੇ।
ਹੂੰ, ਕਿਉਂਕਿ ਜਿੰਨਾ ਟ੍ਰੇਲਰ 'ਚ ਅਸੀਂ ਦੇਖ ਰਹੇ ਹਾਂ, ਬਹੁਤ ਨੈਚੁਰਲ ਲੱਗ ਰਿਹਾ ਤੇ ਉਹ ਦੇਖ ਕੇ ਐਂ ਲੱਗ ਹੀ ਨਹੀਂ ਰਿਹਾ ਵੀ ਤੁਹਾਡੀ ਪਹਿਲੀ ਫਿਲਮ ਆ,
ਸੱਚੀ ਸਾਰੀ ਫਿਲਮ ਸੋਹਣੀ ਹੈ
ਮੈਨੂੰ ਸਾਰੇ ਐਂ ਕਹੀ ਜਾਂਦੇ ਭਾਣੇ, ਪਤਾ ਮੈਨੂੰ ਆਪ ਨੂੰ ਸਮਝ ਨਹੀਂ ਲੱਗਦੀ ਵੀ ਕਰਾਂ ਕੀ ਮੈਂ।
ਤੇ ਉਹਦੇ ਲਈ ਤੁਹਾਨੂੰ ਵਧਾਈਆਂ। <laughs>
ਨਾ, ਪਰ ਤੁਸੀਂ ਮੰਨਣੀ ਹੈ ਕਿ ਪਹਿਲੀ ਵੀ ਹੈ, ਮੈਂ ਖਾਸੀਆਂ ਕਰ ਲਈਆਂ ਨੇ, ਉਹ ਇਹਨਾਂ ਨੇ 100 ਤੋਂ ਸ਼ੁਰੂ ਕਰਨਾ।
ਠੀਕ ਹੈ ਜੀ।
ਠੀਕ ਹੈ। ਤੇ ਭਾਜੀ, ਤੁਸੀਂ ਸਾਨੂੰ ਆਹ ਦੱਸੋ ਵੀ ਕਿਉਂਕਿ ਫਿਲਮ ਦਾ ਕਰੂ ਟ੍ਰੇਲਰ ਤੋਂ ਲੱਗ ਰਿਹਾ ਵੀ ਬਹੁਤ ਵੱਡਾ ਹੈ ਨਾ, ਤੇ ਉਹਨਾਂ ਦਾ ਮੇਕਅਪ ਵੀ ਫਿਰ ਉਹ ਕੋਈ ਅਲੱਗ ਤਰੀਕੇ ਦਾ, ਕਿਉਂਕਿ ਬਹੁਤ ਟਾਈਮ ਲੱਗਦਾ ਹੋਊਗਾ ਮੇਕਅਪ ਕਰਨ ਤੇ, ਤਾਂ ਬਾਕੀ ਫਿਲਮਾਂ ਨਾਲੋਂ ਇਹ ਫਿਲਮ ਕਿਵੇਂ ਕੁਛ ਇਹ 'ਚ ਵਖਰੇਵਾਂ ਸੀਗਾ ਵੀ ਸ਼ੂਟਿੰਗ ਦੇ ਟਾਈਮ ਤੇ ਤੁਹਾਨੂੰ ਵੱਧ ਸਮਾਂ ਲੱਗਦਾ ਸੀ ਜਾਂ ਕਿੰਨਾ, ਮਤਲਬ ਉਹ ਕਿਵੇਂ ਦਾ ਮਾਹੌਲ ਸੀ ਤੁਹਾਡੇ ਸੈੱਟ ਤੇ?
ਹਾਂਜੀ, ਇੱਕ ਤਾਂ ਦੇਖੋ ਜ਼ੋਂਬੀਜ਼ ਦੇ ਉੱਤੇ ਵੱਖਰੀ ਤਾਂ ਇਹੀ ਹੈ, ਜ਼ੋਂਬੀਜ਼ ਦੇ ਉੱਤੇ ਕੋਈ ਫਿਲਮ ਹੀ ਨਹੀਂ ਆਈ Punjab ਦੇ ਵਿੱਚ ਜੀ ਹੁਣ ਤੱਕ, ਹੈ ਨਾ, ਪਹਿਲੀ ਫਿਲਮ ਹੈ ਜੀ।
ਪਹਿਲੀ ਫਿਲਮ ਆ।
ਤੇ ਵੱਡੀ ਗੱਲ ਜਦੋਂ ਜ਼ੋਂਬੀਜ਼ ਸੀਗੇ ਜੀ ਬਣਾਉਣੇ, ਜਿਵੇਂ ਅਸੀਂ ਸਾਰਿਆਂ ਨੇ ਫਿਲਮ ਨੂੰ ਤਾਂ ਹੀ ਹਾਂ ਕੀਤੀ ਸੀ, ਗ੍ਰੇਂਜਰ ਬਹੁਤ ਵੱਡਾ ਇਹਦਾ ਜੀ, ਜਿਵੇਂ ਪਿੰਡ ਇੱਕ ਪਿੰਡ ਪਿਆ ਸਾਰਾ Zombieland, ਸਾਰਾ ਪਿੰਡ ਐ ਦਿਖਾਉਣਾ ਵੀ ਸਾਰਾ ਪਿੰਡ ਹੀ ਹਲਕਾ ਗਿਆ, ਜ਼ੋਂਬੀਜ਼ ਬਣਨ ਲੱਗ ਗਏ ਸਾਰੇ, ਹੈ ਨਾ ਜੀ।
ਹੂੰ, Zombieland. ਹੂੰ
ਤੇ ਉਹਦੇ ਵਾਸਤੇ ਫਿਰ 500 ਬੰਦਾ ਸਾਡਾ ਜੀ, ਅਸੀਂ ਜਿਹੜੇ ਆਰਟਿਸਟ ਸੀਗੇ ਜੀ, 500 ਬੰਦੇ ਦਾ ਇਕੱਠ ਤੇ ਸਰਦੀਆਂ ਦਾ ਵੇਲਾ ਜੀ, ਤੇ ਪ੍ਰੋਸਥੈਟਿਕ ਦਾ ਕੰਮ ਜਿਹੜਾ 4-4 ਘੰਟੇ ਲੱਗ ਜਾਂਦੇ, 5-5 ਘੰਟੇ ਇੱਕ ਇੱਕ ਬੰਦੇ ਨੂੰ ਤਿਆਰ ਕਰਨ ਨੂੰ।
ਹੂੰ, ਅੱਛਾ
ਤਾਂ ਉਹ ਇੰਗਲੈਂਡ ਤੋਂ ਆਈ ਹੋਈ ਸੀ ਕੁੜੀ ਜੀ ਮੇਨ ਪ੍ਰੋਸਥੈਟਿਕਸ ਵਾਲੇ, ਕਈ ਇੱਥੋਂ ਸੀਗੇ, ਯੂਪੀ ਤੋਂ ਸੀ, ਆਪਣੇ ਦਿੱਲੀ ਤੋਂ ਸੀਗੇ, ਹੈ ਨਾ ਜੀ, ਇੱਥੋਂ ਚੰਡੀਗੜ੍ਹ ਦੀ ਟੀਮ ਸੀ।
ਅੱਛਾ, ਹਾਂਜੀ। ਹੂੰ,
ਤਾਂ ਉਹਨਾਂ ਸਾਰਿਆਂ ਨੂੰ ਸਰਦੀਆਂ ਦੇ ਵੇਲੇ ਇਕੱਲੇ ਸ਼ਰਟ ਪਵਾਏ ਹੋਏ, ਜਦੋਂ ਖੂਨ ਲਾਉਂਦੇ ਸੀ, ਖੂਨ ਡੋਲਦੇ ਸੀ, ਜਾਇਆ ਕਰਦੇ, ਠੰਡਾ ਦੇਖੋ ਠੰਡ ਦੇ ਵਿੱਚ ਜੀ, ਤਾਂ ਇਹ 2 ਵਜੇ ਉੱਠ ਕੇ ਜਾਂਦੇ ਸੀਗੇ ਉੱਥੇ, 3 ਵਜੇ ਮੇਕਅਪ ਸਟਾਰਟ ਕਰ ਦਿੰਦੇ ਸੀ, ਤਾਂ 7-8 ਵਜੇ ਨੂੰ ਤਿਆਰ ਹੁੰਦੇ ਸੀ ਉਹ, ਫਿਰ 9 ਵਜੇ ਨੂੰ ਸ਼ੂਟ ਸਟਾਰਟ ਹੁੰਦਾ ਸੀਗਾ।
ਹਾਂਜੀ।
ਐਂ ਔਖੇ ਤਰੀਕੇ ਨਾਲ ਕੀਤੀ ਹੈ ਜੀ ਉਹ।
ਹਾਂ, ਤੇ ਇਹ ਤੇ ਫਿਰ ਬਾਕੀ ਫਿਲਮਾਂ ਨਾਲੋਂ ਵੱਧ ਟਾਈਮ ਲੱਗਿਆ ਸ਼ੂਟ ਕਰਨ ਤੇ ਕਿ ਓਨਾ ਹੀ?
ਪ੍ਰੀ ਪ੍ਰੋਡਕਸ਼ਨ ਸਟਰੋਂਗ ਕੀਤੀ ਸੀ ਇਹਨਾਂ ਨੇ ਜੀ।
ਅੱਛਾ।
ਜਿਵੇਂ ਸੋਚਿਆ ਸੀ ਸੈਟਰਡੇ ਨੂੰ ਇਹ ਕਰਾਂਗੇ, ਸੰਡੇ ਨੂੰ ਇਹ ਕਰਾਂਗੇ, ਮੰਡੇ ਗਾਣਾ ਹੋਊਗਾ, ਫਲਾਣੇ ਦਿਨ ਆ ਇੰਨੇ ਸੀਨ ਹੋਣਗੇ, ਤਾਂ ਇਹਨਾਂ ਦੇ ਪੇਪਰ ਦੇ ਉੱਤੇ ਫਿਲਮ ਸੀਗੀ।
ਹੂੰ ਹੂੰ
ਤਾਂ ਕੋਈ ਇੱਦਾਂ ਦੀ ਵਾਹਿਗੁਰੂ ਦੀ ਮਿਹਰ ਰਹੀ ਜੀ, ਕੋਈ ਮੀਂਹ ਕਣੀ ਨਹੀਂ ਪਿਆ, ਸਾਨੂੰ ਸੈੱਟ ਰਹਿ ਗਿਆ ਜੀ। ਉਹ ਜਿੰਨੇ ਦਿਨਾਂ 'ਚ ਸੋਚੀ ਸੀ ਉਨੇ ਦਿਨਾਂ 'ਚ ਹੀ ਫਿਲਮ ਹੋ ਗਈ ਜੀ। ਪਰ ਪ੍ਰੀ ਪ੍ਰੋਡਕਸ਼ਨ ਤੇ ਜਿਵੇਂ ਜ਼ੋਂਬੀਜ਼ ਵਾਸਤੇ ਜਿਹੜੇ ਵੀ ਉਹ ਕਿੱਦਾਂ ਵਾਕ ਕਰਨਗੇ, ਕਿੱਦਾਂ ਰਿਐਕਟ ਕਰਨਗੇ, ਕਿੱਦਾਂ ਸਾਊਂਡ ਨੂੰ ਰਿਐਕਟ ਕਰਨਗੇ, ਹੈ ਨਾ।
ਹੂੰ
ਸਾਡਾ ਹੁਣ ਸਾਊਂਡ ਦਾ, ਉਹ ਸਾਊਂਡ ਨੂੰ ਰਿਐਕਟ ਕਰਦੇ ਆ ਬੇਸਿਕਲੀ ਜਿਹੜੇ ਜ਼ੋਂਬੀਜ਼ ਹੈਗੇ ਜੀ।
ਹੂੰ, ਅੱਛਾ, ਹਾਂਜੀ।
ਤਾਂ ਉਹ ਉਹਨਾਂ ਨੂੰ ਇੱਕੋ ਜਾਂ 500 ਬੰਦੇ ਨੂੰ ਉਹ ਥੀਏਟਰ ਵਾਲੇ ਬੰਦੇ ਲਏ ਜੀ ਅੱਡ ਅੱਡ ਯੂਨਿਟਸ ਦੇ ਵਿੱਚੋਂ, ਸਾਡੇ ਪੰਜਾਬੀ ਯੂਨੀਵਰਸਿਟੀ ਦੇ ਵੀ ਸੀਗੇ ਮੇਰੇ ਜੂਨੀਅਰ ਜੀ, ਕੋਈ ਅੰਮ੍ਰਿਤਸਰ ਤੋਂ ਸੀ, ਕੋਈ ਇੱਥੋਂ ਵਾਲੇ ਥੀਏਟਰ ਦੇ ਸੀਗੇ ਜੀ ਮੁੰਡੇ ਕੁੜੀਆਂ।
ਹੂੰ, ਹਾਂਜੀ। ਹੂੰ,
ਤਾਂ ਉਹਨਾਂ ਵਾਸਤੇ ਸਪੈਸ਼ਲ ਇੱਕ ਬੰਬੇ ਤੋਂ ਬੰਦਾ ਆਇਆ ਸੀ, ਉਹਨਾਂ ਨੂੰ ਸਿਖਾਇਆ ਜੀ ਉਹਨਾਂ ਨੇ 25-30 ਦਿਨ ਜੀ। ਪ੍ਰੋਸਥੈਟਿਕਸ ਦਾ ਕੰਮ ਪਹਿਲਾਂ ਬਣਾ ਬਣਾ ਕੇ ਦੇਖਦੇ ਰਹੇ।
ਅੱਛਾ। ਹੂੰ,
ਤਾਂ ਇਹ ਲਾ ਲਓ ਸਾਡੀ ਇਹ Movie ਜਿਹੜੀ 35 ਦਿਨਾਂ 'ਚ ਹੋਣੀ ਸੀ, 70 ਦਿਨਾਂ 'ਚ ਹੋਈ ਹੈ ਜੀ, ਕਿਉਂਕਿ 25-30 ਦਿਨ ਪਹਿਲਾਂ ਲਾ ਲਏ।
ਕਿਉਂਕਿ ਉਹ ਪਹਿਲਾਂ ਤਿਆਰੀ ਹੋ ਗਈ ਸੀ।
ਹਾਂਜੀ,
ਹੂੰ, ਭਾਜੀ, ਤੁਹਾਨੂੰ ਸਵਾਲ ਆ ਮੇਰਾ, ਕਿਉਂਕਿ ਤੁਹਾਡੀ ਪਹਿਲੀ ਫਿਲਮ ਆ, ਤਾਂ ਮੇਰੇ ਵੱਧ ਸਵਾਲ ਤੁਹਾਡੇ ਲਈ ਤਾਂ ਨੇ, ਕਿਉਂਕਿ ਫਿਰ ਤੁਸੀਂ ਗਾਣੇ ਜਿਵੇਂ ਦੱਸਿਆ ਵੀ ਪਹਿਲਾਂ ਕਰਦੀ ਹੋ, ਪਰ ਫਿਲਮ ਪਹਿਲੀ ਸੀ, ਹਨਾ?
ਜੀ।
ਤਾਂ ਪਰ ਐਜ਼ ਐਨ Actor ਜਦੋਂ ਤੁਸੀਂ ਫਿਲਮ ਕੀਤੀ, ਉਸ ਤੋਂ ਬਾਅਦ ਆਪਦੇ ਆਪ 'ਚ ਤੁਹਾਨੂੰ ਕੋਈ ਚੇਂਜ ਮਹਿਸੂਸ ਹੋਇਆ? ਕਿਉਂਕਿ ਜਦੋਂ ਬੰਦਾ ਐਕਟਿੰਗ ਕਰਦਾ, ਖਾਸ ਕਰਕੇ ਥੀਏਟਰ ਬੈਕਗਰਾਉਂਡ ਤੋਂ ਜਿਹੜੇ ਹੁੰਦੇ ਆ, ਹਨਾ, ਤੁਹਾਨੂੰ ਆਪਦੀਆਂ ਬਹੁਤ ਸਾਰੀਆਂ ਲੇਅਰਸ ਦਾ ਪਤਾ ਲੱਗਦਾ ਵੀ ਮੇਰੇ ਅੰਦਰ ਆਹ ਚੀਜ਼ ਵੀ ਹੈਗੀ ਆ।
ਹਾਂਜੀ
ਤਾਂ ਤੁਹਾਨੂੰ ਉਦੋਂ ਬਾਅਦ, ਫਿਲਮ ਤੋਂ ਬਾਅਦ ਕੁਛ ਆਪਦੇ ਆਪ 'ਚ ਲੱਗਿਆ ਕੋਈ ਚੇਂਜ?
ਹਾਂਜੀ ਵੀਰੇ, ਬਹੁਤ ਚੇਂਜ ਆ। ਜਿੱਦਾਂ ਹਨਾ ਵੀ ਪਹਿਲੇ 2 ਦਿਨ ਤਾਂ ਮੈਨੂੰ ਐਂ ਲੱਗਿਆ ਵੀ ਹਾਂ ਯਾਰ ਆਪਾਂ Gkhan ਸਿੰਗਰ ਆ ਨਾ, ਵੀ ਉਹ ਉੱਦਾਂ ਐਕਟਿੰਗ ਕਰਨੀ।
ਹੂੰ
ਫਿਰ ਤੀਜੇ ਚੌਥੇ ਦਿਨ ਜਿਉਂ ਜਿਉਂ ਦਿਨ ਵਧੀ ਗਏ, ਫਿਰ ਇੱਕ Actor ਵੜਦਾ ਗਿਆ ਅੰਦਰ, ਹਨਾ।
ਹੂੰ
ਕਿਉਂ ਅੰਦਰ ਤਾਂ ਸੀਗਾ Actor, ਉਹ ਨਿਕਲਿਆ ਬਾਹਰ, ਬਾਹਰ ਨਿਕਲਿਆ ਹੌਲੀ ਹੌਲੀ ਥੋੜ੍ਹੇ ਥੋੜ੍ਹੇ ਦਿਨਾਂ 'ਚ।
ਹਾਂਜੀ। ਅੱਛਾ।
ਤੇ ਜਿੱਦਾਂ ਵੀ ਕੋਈ ਵੀ ਮੈਨੂੰ ਸੀਨ ਸਮਝਾਉਂਦੇ ਸੀਗੇ ਤੇ ਮੈਂ ਉਹ Gkhan ਸਮਝ ਕੇ ਨਹੀਂ ਸੁਣਦਾ ਸੀਗਾ, ਉਹ ਮੈਂ ਉਹ ਕਰੈਕਟਰ ਦਾ ਨਾਮ ਮੇਰਾ 33 ਹੈ, 33 ਸਮਝ ਕੇ ਹੀ ਮੈਂ ਸੁਣਦਾ ਸੀਗਾ ਵੀ ਇਹ 33 ਪ੍ਰੈਜ਼ੈਂਟ ਇੱਥੇ ਖੜਾ ਹੁੰਦਾ ਤਾਂ ਕੀ ਉਹਨੇ ਕਰਨਾ ਸੀ, ਕੀ ਉਹਦਾ ਸੀਨ ਹੋਣਾ ਸੀ, ਸਿਸਟਮ ਉਹੀ ਫਿਰ ਮੈਂ ਕੀਤਾ ਬਣੇ।
ਅੱਛਾ। ਹੂੰ। ਭਾਜੀ ਦੇ ਬਹੁਤ ਸਾਰੇ ਰੀਟੇਕ ਹੋਏ ਕਿ ਇਹਨਾਂ ਨੇ?
ਸਾਨੂੰ ਬੜੀ ਚੇਂਜ ਲੱਗੀ ਉਦੋਂ ਬਾਅਦ, ਫਿਲਮ ਕਰਨ ਤੋਂ ਬਾਅਦ। ਪਹਿਲਾਂ ਸਾਨੂੰ ਤਾਂ ਬਹੁਤ ਚੇਂਜ ਲੱਗੀ ਜੀ।
ਅੱਛਾ।
ਹੁਣ ਤਾਂ ਸਿੱਧੇ ਮੂੰਹ ਗੱਲ ਵੀ ਨਹੀਂ ਕਰਦਾ ਵੀਰਾ।
<laughs>
ਨਹੀਂ ਨਹੀਂ
ਓ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਨਹੀਂ, ਬਹੁਤ ਕਮਾਲ ਦਾ ਇਨਸਾਨ ਜੀ, ਬਹੁਤ ਪਿਆਰਾ ਭਰਾ ਸਾਡਾ
ਤੇ ਭਾਜੀ, ਕਿਉਂਕਿ ਹੁਣ ਜਿਹੜਾ 2025 ਆ, ਕੱਲੀਆਂ ਪੰਜਾਬੀ ਫਿਲਮਾਂ ਨਹੀਂ, ਹਿੰਦੀ ਦੀਆਂ ਵੀ ਕੋਈ ਫਿਲਮਾਂ, ਬਾਲੀਵੁੱਡ ਸਿਨੇਮਾ ਵੀ ਬਹੁਤ ਜ਼ਿਆਦਾ ਨਹੀਂ ਚੱਲਿਆ, ਉਹਨਾਂ ਬਾਕਸ ਆਫਿਸ ਤੇ ਵਰਕ ਨਹੀਂ ਕੀਤੀਆਂ ਹੈਗੀਆਂ, ਹਨਾ, ਫਿਲਮਾਂ, ਤੇ ਉਹਦੇ ਕਈ ਕਾਰਨ ਹੋ ਸਕਦੇ ਆ।
ਜੀ। ਪਰ ਸ਼ੁਕਰ ਹੈ ਬਾਬੇ ਦਾ, ਸਾਡੀ ਪਹਿਲੀ ਫਿਲਮ ਚੱਲੀ Punjab ਦੀ ਜੂਨ ਚ ਆ ਕੇ ਜੀ। ਹੁਣ ਆਹ ਜੀ ਆਹ ਸੌਂਕਣ ਸੌਂਕਣ ਇਹਨਾਂ ਨੇ ਬੜਾ ਬੜਾ ਵਧੀਆ ਬਿਜ਼ਨਸ ਕੀਤਾ ਜੀ।
ਹਾਂਜੀ। ਇਹਨੇ ਵਧੀਆ ਵਧੀਆ ਬਾਕਸ ਆਫਿਸ ਤੇ ਸੋਹਣੀ ਕਲੈਕਸ਼ਨ ਕੀਤੀ ਹੈ।
ਹਾਂ, ਸ਼ੁਕਰ ਵਾਹਿਗੁਰੂ, ਸ਼ੁਕਰ ਵਾਹਿਗੁਰੂ ਦਾ
ਤਾਂ ਮੈਂ ਤੁਹਾਨੂੰ ਪੁੱਛਣਾ ਚਾਹੂੰਗੀ, ਕਿਉਂਕਿ ਤੁਹਾਡੀ ਫਿਲਮ ਆ ਰਹੀ ਹੈ 13 ਤਰੀਕ ਨੂੰ ਤੇ ਬਹੁਤ ਵੱਖਰਾ ਕਨਸੈਪਟ ਆ ਬਾਕੀ ਫਿਲਮਾਂ ਨਾਲੋਂ ਹਟ ਕੇ, ਹਨਾ?
ਜੀ।
ਤਾਂ ਤੁਸੀਂ ਦਰਸ਼ਕਾਂ ਨੂੰ ਇਹ ਕੀ ਮੈਸੇਜ ਦੇਣਾ ਚਾਹੋਗੇ, ਕਿਉਂਕਿ ਵੀ ਤੁਹਾਡੀ ਸਭ ਤੋਂ ਵੱਖਰੀ ਫਿਲਮ ਆ, ਉਹ 'ਚ ਵੀ ਇਹਦੇ 'ਚ ਇਹੋ ਜਿਹਾ ਕੀ ਆ ਵੀ 13 ਜੂਨ ਨੂੰ ਸਿਨੇਮਾ ਘਰਾਂ 'ਚ ਆਉਣ ਤੇ ਫਿਲਮ ਨੂੰ ਆ ਕੇ ਦੇਖਣ?
ਦੇਖੋ, ਐਂਟਰਟੇਨਿੰਗ ਹੈਗੀ ਜੀ। ਇੱਕ ਤਾਂ ਨਾ ਮੈਂ ਵੈਸੇ ਕਹਿਣਾ ਹੁੰਦਾ ਜੀ ਵੀ ਜਦੋਂ ਕਿਸੇ ਸਾਰੇ ਕਹਿੰਦੇ ਹੁੰਦੇ ਨੇ ਵੀ ਕੋਈ Experiment ਨਹੀਂ ਆਪਣੇ ਹੁੰਦੇ, ਤੁਸੀਂ ਉਹੀ ਸੇਮ ਹੀ ਕਰੀ ਜਾਂਦੇ ਹੋ ਯਾਰ।
ਹੂੰ। ਹਾਂਜੀ।
ਤਾਂ ਮੈਨੂੰ ਲੱਗਦਾ ਮੇਰੇ ਹਿੱਸੇ ਨਾ ਇਦਾਂ ਦਾ ਕੰਮ ਬੜਾ ਆਇਆ ਜੀ, ਜਿਵੇਂ ਮੈਂ ਹਮੇਸ਼ਾ ਹੀ ਕਹਿੰਦਾ ਹੁੰਦਾ ਮਿਸਟਰ ਐਂਡ ਮਿਸਿਸ 420, ਤਾਂ ਕੁੜੀ ਬਣਨ ਨੂੰ ਕੋਈ ਤਿਆਰ ਹੀ ਨਹੀਂ ਸੀਗਾ ਜੀ।
420, ਬਿਲਕੁਲ, ਹਾਂਜੀ। ਹੂੰ।
ਮੈਂ ਐਜ਼ ਐਨ Actor ਉਹ ਕੁੜੀ ਬਣਿਆ ਜੀ। ਉਦੋਂ ਲੋਕ ਕਹਿੰਦੇ ਸੀ ਵੀ ਉਹ ਕੁੜੀ ਵਾਲੀ ਕਿਤੇ ਛੇੜ ਹੀ ਨਾ ਪੈ ਜਾਏ ਯਾਰ ਤੈਨੂੰ, ਕੁੜੀ ਥੋੜ੍ਹਾ ਬਣਦਾ ਹੁੰਦਾ ਕੋਈ ਮੁੰਡਾ, ਪਰ ਹਰੇਕ ਜਿਹੜੇ ਮੁੰਡੇ ਨੂੰ ਐਂ ਬਣ ਕੇ ਵਧੀਆ ਲੱਗਦਾ ਹੁੰਦਾ।
ਹਾਂਜੀ।
ਪਰ ਮੈਂ ਕਿਹਾ ਵੀ ਐਜ਼ ਐਨ Actor ਤੁਹਾਨੂੰ ਕੰਮ ਕਰਨਾ ਚਾਹੀਦਾ ਹੈ ਨਾ।
ਹੂੰ।
ਕਈ ਫਿਲਮਾਂ ਮੈਂ ਇੱਦਾਂ ਦੀਆਂ ਕੀਤੀਆਂ ਜੀ, ਫਿਰ ਐਂ ਇਹ ਫਿਲਮ ਕੀਤੀ ਹੈ ਜੀ ਜ਼ੋਂਬੀ ਦੇ ਉੱਤੇ। ਤਾਂ ਮੈਨੂੰ ਲੱਗਦਾ ਕੋਈ ਵੱਖਰਾ, ਜਦੋਂ ਕਹਿੰਦੇ ਤੁਸੀਂ ਵੱਖਰੇ ਕੰਸੈਪਟ ਕਰਨੇ ਚਾਹੀਦੇ ਆ, ਤਾਂ ਹੁਣ ਅਸੀਂ ਵੱਖਰਾ ਕੰਸੈਪਟ ਕੀਤਾ। ਸਭ ਤੋਂ ਪਹਿਲੀ ਤਾਂ ਇਹੀ ਹੈ ਵੀ ਤੁਹਾਡੇ ਆਪ ਦੇ ਧੀਆਂ ਪੁੱਤਾਂ ਅਸੀਂ ਸਾਰੇ ਜਾਣੇ ਇੱਥੇ ਤੁਰੇ ਫਿਰਦੇ ਹਾਂ, ਆਪਣੇ ਪਰਿਵਾਰਾਂ 'ਚ ਉੱਠ ਕੇ ਆਏ ਹਾਂ।
ਹਾਂਜੀ। ਹੂੰ।
ਤਾਂ ਸਾਰਿਆਂ ਮੂਹਰੇ ਬੇਨਤੀ ਹੈ ਵੀ ਵੱਖਰੇ Experiment ਤਾਂ ਹੀ ਹੋਣਗੇ ਜੇ ਤੁਸੀਂ ਦੇਖਣ ਆਓਗੇ।
ਦੇਖਣਾ
ਬਿਲਕੁਲ ਬਿਲਕੁਲ।
ਕੋਈ ਜ਼ੁਬਾਨ ਤਰੱਕੀ ਉਦੋਂ ਕਰਦੀ ਹੈ ਜਦੋਂ ਉਹ 'ਚ Experiment ਹੁੰਦੇ ਨੇ ਨਾ, ਜਾਂ ਸਿਨੇਮਾ ਉਦੋਂ ਤਰੱਕੀ ਕਰਦਾ ਜਦੋਂ ਉਹ Experiment ਹੋਣੇ ਸ਼ੁਰੂ ਹੋ ਜਾਣ।
ਹੂੰ ਹੂੰ
ਤਾਂ ਮੈਂ ਸਮਝਦਾ ਅਸੀਂ Experiment ਕੀਤਾ ਔਰ ਅਸੀਂ ਬੜੀ ਮਿਹਨਤ ਕੀਤੀ ਹੈ।
ਹੂੰ
ਇਹਦੇ 'ਚ ਇੱਕ ਜਣਾ ਨਹੀਂ ਜੀ, ਅਸੀਂ ਤੁਹਾਨੂੰ ਦੱਸਿਆ 500-500 ਤਾਂ ਜ਼ੋਂਬੀਜ਼ ਹੀ ਬਣੇ ਨੇ ਥੀਏਟਰ ਵਾਲੇ ਮੁੰਡੇ ਕੁੜੀਆਂ, ਸਾਡੇ ਛੋਟੇ ਭੈਣ ਭਰਾ ਜੀ ਉਹ। ਤੇ ਬੜੀ ਵੱਡੀ ਕਾਸਟ ਦੇ ਨਾਲ ਅਸੀਂ ਫਿਲਮ ਕੀਤੀ ਹੈ, ਬੜੀ ਮਿਹਨਤ ਕੀਤੀ ਹੈ ਸਰਦੀਆਂ ਵਿੱਚੋਂ, ਸਾਡਾ ਫਰਜ਼ ਵੀ ਹੈ, ਚਲੋ ਐ ਨਹੀਂ ਵੀ ਅਸੀਂ ਤੁਹਾਡੇ ਕਰਕੇ ਕੀਤੀ ਹੈ।
ਬਿਲਕੁਲ। ਹੂੰ
ਤਾਂ ਪੂਰਾ ਐਂਟਰਟੇਨਮੈਂਟ ਇਸ ਫਿਲਮ ਦੇ ਵਿੱਚ ਹੈਗਾ, ਟੋਟੈਲਿਟੀ ਦੇ ਵਿੱਚ ਡਰਾਮਾ ਵੀ ਹੈ, ਕਾਮੇਡੀ ਵੀ ਹੈ ਜੀ, ਐਕਸ਼ਨ ਵੀ ਹੈ, ਥ੍ਰਿਲਰ ਵੀ ਹੈ, ਸਾਰਾ ਕੁਛ ਹੀ ਹੈ।
ਹੂੰ
ਆਪਦੇ ਵੱਲੋਂ ਤਾਂ ਬੜੀ ਅਸੀਂ ਉਹ ਕੀਤੀ ਹੈ। ਬਾਕੀ ਦੇਖੋ ਕਹਿੰਦੇ ਭਾਗ ਤਾਂ ਸਤਿਗੁਰ ਨੇ ਲਾਉਣੇ ਹੁੰਦੇ ਨੇ, ਵਾਹਿਗੁਰੂ ਨੇ ਲਾਉਣੇ ਹੁੰਦੇ ਨੇ, ਔਰ ਸਾਰਿਆਂ ਵਿੱਚ ਤੁਹਾਡੇ 'ਚ ਰੱਬ ਵੱਸਦਾ ਜੀ।
ਬਿਲਕੁਲ। ਹੂੰ
ਤੁਹਾਨੂੰ ਵਧੀਆ ਲੱਗੀ ਤਾਂ ਜ਼ਰੂਰ ਅੱਗੇ ਸਪਰੈਡ ਕਰਿਓ ਇਸ ਚੀਜ਼ ਨੂੰ, ਦੱਸਿਓ ਵੀ ਹਾਂ ਦੇਖਣੀ ਚਾਹੀਦੀ ਹੈ।
ਹੂੰ
ਤੇ ਬਸ ਤੁਹਾਡੇ ਮੂਹਰੇ ਦਰਖਾਸਤ ਹੀ ਹੈ ਜੀ ਜਾ ਕੇ, ਕਿਉਂਕਿ ਮਨ ਆ ਨਾ ਜਿਹੜਾ ਆਡੀਅੰਸ ਜੀ, ਜਿਹੜੇ ਉਹ ਟੀਜ਼ਰ ਤੇ ਟ੍ਰੇਲਰ ਤੋਂ ਬਣਾ ਲੈਂਦੇ ਨੇ ਵੀ ਕਿੱਦਾਂ ਦੀ ਲੱਗੀ ਹੈ।
ਹੂੰ ਹਾਂਜੀ।
ਸੋ ਮੈਂ ਸਮਝਦਾ ਇੱਕ ਬੱਚਿਆਂ ਨੂੰ ਤਾਂ ਬੜੀ, ਜਿੱਥੇ ਜਿੱਥੇ ਅਸੀਂ ਬੱਚਿਆਂ ਨੂੰ ਮਿਲਦੇ ਹਾਂ ਉਹਨਾਂ ਨੂੰ ਤਾਂ ਬੜਾ ਅਟਰੈਕਟ ਕਰ ਰਹੀ ਹੈ।
ਹਾਂ।
ਤਾਂ ਬੱਚਿਆਂ ਨਾਲ ਓਬਵੀਅਸਲੀ ਪੇਰੈਂਟਸ ਵੀ ਆਉਣਗੇ ਥੋੜ੍ਹਾ ਦੇਖਣ, ਜਿੰਨੇ ਜਿਹੜੇ ਸਾਨੂੰ ਪਿਆਰ ਕਰਦੇ ਵੀ ਚਲੋ ਜਾ ਕੇ ਦੇਖ ਆਈਏ।
ਹੂੰ
ਬਸ ਇਹੀ ਬੇਨਤੀ ਹੈ, ਜਾ ਕੇ ਜ਼ਰੂਰ ਦੇਖ ਕੇ ਆਇਓ, ਤੁਹਾਨੂੰ ਵਧੀਆ ਲੱਗੂਗੀ, ਤੁਸੀਂ ਡਿਸਪੋਇੰਟ ਨਹੀਂ ਹੋਵੋਗੇ।
ਹੂੰ, ਕਿਉਂਕਿ ਆਪਾਂ ਸਾਰੀ ਕੰਪਲੇਂਟ ਕਰਦੇ ਹੀ ਆ ਇਹ ਵੀ ਪੰਜਾਬੀ 'ਚ ਇੱਕੋ ਤਰ੍ਹਾਂ ਦੀਆਂ ਫਿਲਮਾਂ ਜਦੋਂ ਬਣਨ ਲੱਗ ਜਾਂਦੀਆਂ ਨੇ, ਫਿਰ ਉਹੀ ਬਣਦੀਆਂ ਨੇ।
ਜੀ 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 ਜੀ
ਤਾਂ ਇਹ ਆਪਣਾ ਵੀ ਫਰਜ਼ ਬਣਦਾ ਵੀ ਜਦੋਂ ਫਿਰ ਕੋਈ ਵੱਖਰੀ ਫਿਲਮ ਵੱਖਰਾ ਵਿਸ਼ਾ ਲੈ ਕੇ ਆਉਂਦਾ, ਉਹ ਵੀ ਰਿਸਕ ਲੈ ਕੇ ਬਣਾਉਂਦੇ ਆ, ਕਿਉਂਕਿ ਉੱਥੇ ਪ੍ਰੋਡਿਊਸਰਸ ਦਾ ਵੀ ਪੈਸਾ ਲੱਗਿਆ ਨਾ, Actor ਨੂੰ ਵੀ ਹੁੰਦਾ ਵੀ ਇਹ ਪ੍ਰੋਜੈਕਟ ਮੇਰਾ ਵਧੀਆ ਤਰੀਕੇ ਨਾਲ ਬਾਹਰ ਆਵੇ।
ਹਾਂ, ਰਿਸਕ ਰਿਸਕ ਹੈ, ਰਿਸਕ ਹੈ ਜੀ, ਰਿਸਕ ਹੈ, ਬਿਲਕੁਲ ਬਿਲਕੁਲ, ਬਹੁਤ ਵੱਡਾ ਰਿਸਕ ਹੈ ਜੀ। ਜੀ ਜੀ ਜੀ
ਤਾਂ ਮੈਂ ਵੀ ਸਾਰਿਆਂ ਨੂੰ ਪਰਸਨਲੀ ਕਹੂੰਗੀ ਵੀ ਜ਼ਰੂਰ ਦੇਖ ਕੇ ਆਇਓ। ਤੇ ਭਾਜੀ ਇੱਕ ਚੀਜ਼ ਹੋਰ ਵੀ, ਹੁਣ ਜਦੋਂ ਕੋਈ ਫਿਲਮ ਰਿਲੀਜ਼ ਹੁੰਦੀ ਹੈ ਹਨਾ, ਉਹ ਥੋੜੇ ਟਾਈਮ ਬਾਅਦ ਸਾਨੂੰ OTT ਤੇ ਮਿਲ ਜਾਂਦੀ ਹੈ, ਕਿਉਂਕਿ ਮਹੀਨਾ ਸਾਨੂੰ ਫਿਰ ਹੁੰਦਾ ਵੀ ਉੱਥੇ ਪੈਸੇ ਲਾਵਾਂਗੇ, ਅਸੀਂ ਘਰੇ ਬਹਿ ਕੇ ਫਿਲਮ ਦੇਖ ਲਾਂਗੇ।
ਹਾਂਜੀ ਹਾਂਜੀ ਹਾਂਜੀ, ਘਰੇ ਬਹਿ ਕੇ
ਤੁਹਾਨੂੰ ਲੱਗਦਾ ਵੀ ਕਿਤੇ ਨਾ ਕਿਤੇ OTT ਹੈ ਜਿਹੜਾ ਉਹ ਸਿਨੇਮੇ ਤੇ ਅਸਰ ਪਾ ਰਿਹਾ?
ਹਾਂਜੀ,
100% ਕਿਤੇ ਨਹੀਂ ਜ਼ਿਆਦਾ ਪਾ ਰਿਹਾ ਜੀ, ਬਹੁਤ ਜ਼ਿਆਦਾ
ਹੂੰ
ਜ਼ਿਆਦੇ ਪਾ ਰਿਹਾ।
ਪਾ ਰਿਹਾ, ਬਹੁਤ ਜ਼ਿਆਦਾ ਪਾ ਰਿਹਾ। ਕਿਉਂਕਿ ਔਰ ਸਾਡੀ ਨਾ ਜਿਹੜੀ ਔਰ ਦੇਖੋ ਜਿਹੜੀ ਚੀਜ਼ ਨਾ ਤੁਹਾਡੇ OTT ਜਿਵੇਂ ਹੈਗਾ ਫ੍ਰੀ ਦੀ, ਜਿਹੜੀ ਚੀਜ਼ ਫ੍ਰੀ 'ਚ ਮਿਲਣ ਲੱਗੀ ਉਹਦੀ ਵੈਲਿਊ ਨਹੀਂ ਹੁੰਦੀ, ਕੋਈ ਵੈਲਿਊ ਨਹੀਂ ਹੁੰਦੀ ਉਹਦੀ, ਕਿਉਂਕਿ ਤੁਸੀਂ ਵਿੱਚ ਚਾਹ ਪੀਣੀ, ਵਿੱਚ ਫੋਨ ਵੀ ਸੁਣਨਾ।
ਹੂੰ ਬਿਲਕੁਲ।
ਹੁਣ ਸਿਨੇਮੇ 'ਚ ਕੋਈ ਫੋਨ ਸੁਣਦਾ ਦਿਖਾ ਦੇ, ਬਹੁਤ ਬੰਦਾ ਖੁੱਭਿਆ ਹੁੰਦਾ, ਨਾਲ ਦੇ ਬੰਦੇ ਤੁਹਾਨੂੰ ਰਿਐਕਟ ਕਰਦੇ ਆ ਕਿ ਟਿਕਟ ਲੈ ਕੇ ਗਏ ਹੁੰਦੇ ਆ।
ਹਾਂਜੀ। ਹੂੰ
ਅਗਲਾ ਰਿਸਪੌਂਸੀਬਲ ਸਮਝਦਾ ਆਪਦੇ ਆਪ ਨੂੰ ਥੋੜ੍ਹਾ ਵੀ ਤੁਹਾਨੂੰ ਜਰਾ ਅਕਲ ਚਾਹੀਦੀ ਹੈ ਸਿਨੇਮਾ ਦੇਖਣ ਦੀ, ਇੱਕ ਤਹਿਜ਼ੀਬ ਚਾਹੀਦੀ ਹੈ ਵੀ ਤੁਸੀਂ ਕਿੱਦਾਂ ਜਾਂ ਗੱਲਾਂ ਕਰਦੇ ਵੀ ਬੰਦੇ ਰਿਐਕਟ ਕਰਦੇ ਵੀ ਤੁਸੀਂ ਗੱਲ ਨਾ ਕਰੋ ਯਾਰ, ਸਾਡਾ ਡਾਇਲੋਗ ਨਾ ਲੰਘ ਜੇ, ਸਾਡਾ ਸੀਨ ਨਾਲੋਂ ਟੁੱਟ ਨਾ ਜਾਈਏ।
ਬਿਲਕੁਲ। ਹਾਂਜੀ। ਹੂੰ ਹੂੰ ਹੂੰ
ਸੋ ਸਿਨੇਮੇ ਦੀ ਆਡੀਅੰਸ ਫਿਰ ਦੁਬਾਰੇ ਹੈਗੀ ਤਾਂ ਹੈਗੀ ਹੈ, ਹੋਰ ਰਿਵਾਈਵ ਹੋਊ, ਹੋਰ ਜ਼ਿਆਦਾ ਫਿਰ ਦੁਬਾਰੇ ਉੱਥੇ ਆਉਣਗੇ, ਕਿਉਂਕਿ ਸੰਜੀਦਾ ਕਿਸਮ ਦਾ ਸਿਨੇਮਾ ਦੇਖਣਾ ਇੱਕ ਤਰੀਕੇ ਦਾ ਸਿਨੇਮੇ ਵਾਲਾ ਜਿਹੜਾ ਐਟਮੋਸਫੀਅਰ ਹੈ OTT ਕਦੇ ਵੀ ਕ੍ਰੀਏਟ ਨਹੀਂ ਕਰ ਸਕਦਾ, ਕਿਉਂਕਿ ਉਹ ਘਰੇ ਹੀ ਬੈਠੇ ਹੋ ਤੁਸੀਂ।
ਹੂੰ ਨਹੀਂ ਦੇ ਸਕਦੀ, ਡਿਸਟਰੈਕਸ਼ਨ ਆ ਕਿਉਂਕਿ ਤੁਹਾਡੇ ਆਸੇ-ਪਾਸੇ।
ਹਾਂ ਉਹਨੇ ਹਾਂ, ਪਰ ਉਹ ਇੱਕ ਗੱਲ ਜ਼ਰੂਰ ਹੈ, ਜਦੋਂ ਸਾਨੂੰ ਅਸੀਂ ਨਾ ਲਾਲਚੀ ਹਾਂ ਸਾਰੇ, ਸਾਨੂੰ ਆਟੇ ਨਾਲ ਸੀਡੀਆਂ ਮਿਲਣ ਵਾਲੀ ਗੱਲ, ਜਿਵੇਂ ਬਾਹਰ ਨਾ ਇੱਕ ਵਾਰੀ ਆਟੇ ਦੀ ਬੋਰੀ ਨਾਲ ਸੀਡੀ, ਉਦੋਂ ਸੀਡੀ ਦਾ ਜ਼ਮਾਨਾ ਸੀ, ਸੀਡੀ ਭਰ ਕੇ ਦੇ ਦਿੰਦੇ ਸੀ, ਉਹ 'ਚ ਫਿਲਮਾਂ ਵੀ ਤਿੰਨ ਪਾ ਦਿੰਦੇ, ਦੱਸੋ ਕਿਹੜੀ ਕਿਹੜੀ ਪਾਉਣੀ ਹੈ ਤੁਸੀਂ, ਉਹ ਪਾ ਦਿੰਦੇ ਸੀ।
ਹਾਂਜੀ। ਅੱਛਾ।
ਸੋ ਮੇਰੇ ਖਿਆਲ ਉਹ ਆਦਤ ਮਾੜੀ ਹੈ ਸਾਡੀ, ਕੋਈ ਵੀ ਚੀਜ਼ ਜਦੋਂ ਅਸੀਂ ਫ੍ਰੀ ਦੀ ਆਦਤ ਪਾ ਲਈ ਤਾਂ ਮੇਰੇ ਹਿਸਾਬ ਨਾਲ ਉਹ ਚੀਜ਼ਾਂ ਖਤਮ ਹੋ ਜਾਂਦੀਆਂ ਨੇ।
ਹੂੰ ਹੂੰ ਬਿਲਕੁਲ।
ਤੁਹਾਡੇ 'ਚੋਂ ਸਹਿਣ ਸ਼ਕਤੀ ਜਾਂ ਅਸੀਂ ਕਹਿੰਦੇ ਹਾਂ ਜਿਵੇਂ ਹੁਣ ਸਹਿਜੇ ਕੋਈ ਆ ਕੇ ਕਹਿ ਦਿੰਦਾ ਵੀ ਤੁਹਾਡੀ ਸਿਨੇਮੇ ਦੇ ਵਿੱਚ ਮੈਸੇਜ ਕੀ ਹੈ।
ਹਾਂਜੀ।
ਜਾਂ ਤੁਸੀਂ ਬਾਲੀਵੁੱਡ ਨਾਲ ਕੰਪੀਟ ਕਰ ਰਹੇ ਹੋ, ਤੁਹਾਡੇ ਤਾਂ ਯਾਰ ਬਹੁਤ ਸਸਤਾ ਹੈ, ਤੁਹਾਡੇ ਤਾਂ ਦੋ ਦੋ ਗਧਿਆਂ 'ਤੇ ਆ ਜਾਂਦਾ ਤੁਹਾਡਾ ਹੀਰੋ, ਤਾਂ ਉਹ ਤਾਂ ਜਹਾਜ਼ 'ਤੇ ਆਉਂਦੇ ਨੇ।
ਹਾਂਜੀ।
ਫਿਰ ਸਾਡੇ ਵਾਲਾ ਹੀਰੋ ਜਿਹੜਾ ਸਾਈਕਲਾਂ ਤੋਂ, ਗਧਿਆਂ ਘੋੜਿਆਂ ਤੋਂ ਜਾਂ ਛੋਟੇ ਜਿਹੇ ਮੋਟਰਸਾਈਕਲ ਤੋਂ ਜਹਾਜ਼ ਤੱਕ ਲੈ ਕੇ ਜਾਣਾ, ਉਹਦੇ ਪਿੱਛੇ ਵਿਊਅਰ ਨੂੰ ਵੀ ਸਿੰਸੀਅਰ ਹੋਣਾ ਪੈਣਾ ਵੀ ਉਹ ਵੀ ਆ ਕੇ ਸਿਨੇਮੇ 'ਚ ਇਹਨੂੰ ਵਾਚਣ, ਸਿਨੇਮੇ ਦੇ ਵਿੱਚ ਆ ਕੇ ਇਹਨੂੰ ਮੰਨਣ, ਤੇ ਘਰੇ ਬੈਠ ਕੇ ਤਾਂ ਨੁਕਸ ਕੱਢ ਕੇ ਫਿਰ ਆਪਾਂ ਟਿਕਟ ਲਾਈ ਨਹੀਂ ਹੁੰਦੀ, ਫਿਰ ਉਹ ਮਾੜੀ ਗੱਲ ਹੈ।
ਬਿਲਕੁਲ। ਹੂੰ ਹੂੰ। ਬਿਲਕੁਲ ਬਿਲਕੁਲ।
ਉਦੋਂ ਤੁਹਾਨੂੰ ਮਾੜੀ ਗੱਲ ਲੱਗਦੀ ਵੀ ਤੁਸੀਂ ਆਹ ਐ ਨਹੀਂ ਕੀਤਾ, ਐ ਨਹੀਂ ਕੀਤਾ, ਹਨਾ।
ਹੂੰ।
ਉਹ
ਇਹ ਫਿਲਮ OTT ਤੇ ਆਊਗੀ ਕਿ ਨਹੀਂ ਆਊਗੀ?
ਦੇਖੋ, ਇਹ ਪ੍ਰੋਡਿਊਸਰਸ ਦੀ ਕਾਲ ਹੁੰਦੀ ਹੈ, ਪਰ ਸਾਡੇ ਨਾ ਜੀ OTT ਤੋਂ ਬਿਨਾਂ ਹੋਰ ਕਈ ਪਲੇਟਫਾਰਮ ਨੇ ਜਿੱਥੇ ਚੋਰੀ ਹੋ ਕੇ ਪੈ ਜਾਂਦੀ ਓਵਰਨਾਈਟ ਜੇ। ਕਈ ਸਾਈਟਸ ਹੈਗੀਆਂ ਨੇ, ਤੁਸੀਂ ਲਾ ਲਓ ਸਾਡੀ ਇੱਕ ਪੁਰਾਣੀ ਫਿਲਮ ਸੀ, ਉਹ ਓਵਰਨਾਈਟ 778 ਪਤਾ ਨਹੀਂ 780 ਸਾਈਟਸ ਤੇ ਓਵਰਨਾਈਟ ਪਾਤੀ ਜੀ।
ਹਾਂਜੀ, ਹਾਂ। ਅੱਛਾ।
ਫਿਰ ਅਸੀਂ ਇਹੋ ਜਿਹੇ ਵੀ ਹੈਗੇ ਹਾਂ ਜੀ, ਸਾਡੇ ਸ਼ਰਾਰਤ ਵੀ ਲਾ ਲਓ ਜੀ, ਕਈ ਬੰਦੇ ਫੋਨ ਲਾ ਕੇ ਫੇਸਬੁੱਕ ਤੇ ਔਨ ਹੋ ਕੇ ਐਂ ਬਹਿ ਜਾਂਦੇ ਆ, ਕੈਮਰਾ ਇੱਧਰ ਨੂੰ ਕਰਕੇ ਸਾਰੇ ਸਿਨੇਮੇ 'ਚ ਉਹ ਵੀ ਚਲਾਈ ਜਾਂਦੇ ਆ ਜੀ।
ਹੂੰ।
ਸੋ ਉਹੀ ਹੈ ਜੀ, ਇਕੱਲੇ ਇਕੱਲੇ ਦੇ ਉਹ ਵੀ ਨਹੀਂ ਰੁਕਣਾ, ਰੁਕਣਾ ਸਿਨੇਮਾ ਵੀ ਨਹੀਂ ਜੀ, ਕੋਈ ਕੋਈ ਕਿਸੇ ਬਿਨਾਂ ਉਹ ਨਹੀਂ ਹੁੰਦਾ।
ਬਿਲਕੁਲ।
ਪਰ ਇੱਕ ਵਾਰੀ ਆਇਆ ਵੀ ਸਾਰੇ ਸਿੰਸੀਅਰਿਟੀ ਨਾਲ ਜੇ ਜ਼ੁਬਾਨ ਨੂੰ ਪਿਆਰ ਕਰਦੇ ਆ, ਸਿਨੇਮੇ ਨੂੰ ਪਿਆਰ ਕਰਦੇ ਆ, ਆਪਦੇ ਕਲਾਕਾਰਾਂ ਨੂੰ ਪਿਆਰ ਕਰਦੇ ਹੋ, ਤਾਂ ਇਹ ਟੋਟੈਲਿਟੀ 'ਚ ਇੱਕ ਦੂਜੇ ਨਾਲ ਹੀ ਹੈ ਜੀ।
ਹੂੰ ਹੂੰ
ਜੇ ਇਕੱਠੇ ਹੋਵਾਂਗੇ ਤਾਂ ਆਪਾਂ ਸਰਵਾਈਵ ਜ਼ਿਆਦਾ ਕਰਾਂਗੇ।
ਹੂੰ।
ਹੋਰ ਆਪਣੀ ਆਪਾਂ ਕਹਿੰਦੇ ਆ ਨਾ ਜੀ, ਜਦੋਂ ਪੰਜਾਬੀ ਦੀ ਗੱਲ ਕਰਦੇ ਆ ਤਾਂ ਪੰਜਾਬੀ ਪਿੱਛੇ ਲੜਨ ਵਾਲੇ ਹੋ ਜਾਂਦੇ ਆਪਾਂ ਵੀ ਪੰਜਾਬੀ ਤਾਂ ਐਂ ਕਰ ਦਿੰਦੇ ਹੁੰਦੇ ਨੇ, ਪੰਜਾਬੀ ਐਂ, ਪਰ ਪੰਜਾਬੀ ਆਹ ਵੀ ਕਰ ਦਿੰਦੇ ਨੇ, ਪੰਜਾਬੀ ਉਹ ਆਹ ਨਹੀਂ ਸਾਨੂੰ ਕਰਨਾ ਚਾਹੀਦਾ, ਸਾਨੂੰ ਸਾਥ ਦੇਣਾ ਚਾਹੀਦਾ।
ਹਾਂਜੀ। ਹੂੰ। <chuckles> ਬਿਲਕੁਲ। ਹਾਂਜੀ।
ਨਹੀਂ ਵਧੀਆ ਲੱਗਦੀ ਦੇਖਣ ਨਾ ਜਾਓ, ਕੋਈ ਚੱਕਰ ਨਹੀਂ, ਪਰ ਕੋਈ ਕਰੈਕਟਰ, ਕੋਈ ਪ੍ਰਿੰਸੀਪਲਸ ਬੰਦੇ ਨੂੰ ਬਣਾਉਣੇ, ਸਿਧਾਂਤ ਬਣਾਉਣੇ ਪੈਣੇ ਆ, ਐਥਿਕ ਹੋਣੇ ਚਾਹੀਦੇ ਮੈਮ।
ਹੂੰ ਹੂੰ। ਬਿਲਕੁਲ, ਕੁਛ ਐਥਿਕਸ ਤਾਂ ਸਾਡੇ ਹੋਣੇ ਚਾਹੀਦੇ ਨੇ ਵੀ ਇਹ ਨਹੀਂ ਅਸੀਂ ਚੀਜ਼ਾਂ ਸਪਰੈਡ ਮਤਲਬ ਬਿਨਾਂ ਕਿਸੇ ਕਾਪੀਰਾਈਟ ਤੋਂ ਅੱਗੇ ਅੱਗੇ ਕਰੀ ਜਾਈਏ।
ਜੀ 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 ਜੀ,
ਤੇ ਭਾਜੀ ਮੇਰਾ ਤੁਹਾਨੂੰ ਇੱਕ ਸਵਾਲ ਹੈ, ਕਿਉਂਕਿ ਤੁਹਾਡੀ ਟਾਈਮਿੰਗ ਸਾਨੂੰ ਬਹੁਤ ਵਧੀਆ ਲੱਗਦੀ ਹੈ ਸਿਨੇਮੇ ਤੇ, ਤੇ ਤੁਹਾਡੀ ਕਾਮੇਡੀ ਮਤਲਬ ਕੁਛ ਦੱਸਣ ਦੀ ਲੋੜ ਹੀ ਨਹੀਂ ਹੈਗੀ, ਹੈ ਨਾ?
ਸ਼ੁਕਰ ਵਾਹਿਗੁਰੂ ਦਾ ਜੀ। ਮੈਂ ਟਾਈਮਿੰਗ ਕਰਕੇ ਨਾ ਦੋ ਤਿੰਨ ਘੜੀਆਂ ਵੀ ਲੈ ਲਈਆਂ ਸੀਗੀਆਂ ਪਿੱਛੇ।
<laughs> ਪਰ ਹੁਣ ਤੁਹਾਡਾ ਨਾ ਥੋੜਾ ਜਿਹਾ ਗੈਪ ਆ, ਤੁਸੀਂ ਸ਼ਾਇਦ ਘੱਟ ਫਿਲਮਾਂ
<laughs>
ਮੈਂ ਘੱਟ ਘੱਟ ਹੀ ਕਰਦਾ ਜੀ, ਘੱਟ ਹੀ ਕਰਦਾ।
ਕਰਦੇ ਹੋ। ਹਾਂਜੀ ਭਾਜੀ, ਇਹ ਕਿਉਂ ਤੁਸੀਂ ਘੱਟ? ਕਿਉਂਕਿ ਅਸੀਂ ਤੁਹਾਨੂੰ ਵੱਧ ਦੇਖਣਾ ਚਾਹੁੰਦੇ ਹਾਂ ਫਿਲਮਾਂ 'ਚ।
ਨਹੀਂ, ਵਾਹਿਗੁਰੂ ਕਿਰਪਾ ਕਰਨ ਜੀ। ਉਸ ਇੱਕ ਜਦੋਂ ਕੋਈ ਮੈਂ ਨਾ ਇੱਦਾਂ ਜੀ ਵੀ ਸਾਰੇ ਨਾ ਕਹਿਣ ਲੱਗ ਜਾਂਦੇ ਨੇ ਵੀ ਇੱਕੋ ਜਿਹਾ ਕੰਮ ਕਰੀ ਜਾਂਦਾ ਤੂੰ, ਹਨਾ, ਵੀ ਉਹੀ ਕਰੀ ਜਾਂਦਾ। ਮੈਨੂੰ ਕਰੈਕਟਰ ਹੀ ਉੱਦਾਂ ਦੇ ਆਫਰ ਹੁੰਦੇ ਆ ਜੀ। ਮੈਂ ਕਰਨਾ ਬਹੁਤ ਕੁਛ ਚਾਹੁੰਦਾ ਵੱਖੋ ਵੱਖਰਾ, ਪਰ ਸਕ੍ਰਿਪਟਾਂ ਹੁਣ ਜਿਹੜੀ ਮੈਂ ਪਹਿਲਾਂ ਵੀ ਬਹੁਤ ਵਾਰੀ ਕਹਿਣਾ ਹੁੰਦਾ, ਸਕ੍ਰਿਪਟਾਂ ਮੇਰੇ ਲਈ ਸਪੈਸ਼ਲ ਨਹੀਂ ਲਿਖੀਆਂ ਜਾਂਦੀਆਂ ਹੁਣ ਵੀ।
ਹੂੰ ਹੂੰ
ਬਹੁਤ ਅਸੀਂ ਆਪ ਕਹਿ ਕੂ ਕੇ ਕਿਸੇ ਨੂੰ ਲਿਖਵਾ ਲਈਏ, ਕਿਸੇ ਮਿੰਨਤਾਂ ਕਰ ਲਈਏ ਵੀ ਇੱਦਾਂ ਦਾ ਕਰ ਲੈ ਯਾਰ, ਆਪਾਂ ਤੋੜ ਮਰੋੜ ਕੇ ਜਾਂ ਇੱਦਾਂ ਕਰੀਏ ਉੱਦਾਂ ਕਰੀਏ।
ਹੂੰ।
ਸਕ੍ਰਿਪਟਾਂ ਸਾਰੇ ਜਿਹੜੇ ਹੈਗੇ ਨੇ, ਦੇਖੋ ਬਣਦਾ ਵੀ ਸਕ੍ਰਿਪਟ ਰਾਈਟਰ ਦਾ ਵੀ, ਸਾਰਿਆਂ ਨੇ ਵੱਡੇ ਥਾਂ ਹੀ ਜਾਣਾ ਹੁੰਦਾ। ਦਲਜੀਤ ਨੂੰ ਵੀਰੇ ਨੂੰ ਸੋਚ ਕੇ ਸਕ੍ਰਿਪਟਾਂ ਲਿਖਦੇ ਨੇ।
ਹਾਂਜੀ।
ਜੇ ਦਲਜੀਤ ਨਾ ਕਰ ਦੂ, ਫਿਰ ਉਹ ਤੋਂ ਬਾਅਦ ਫਿਰ ਉਹ ਚਲੇ ਜਾਂਦੇ ਨੇ, ਕਹਿੰਦੇ ਅਮਰਿੰਦਰ ਗਿੱਲ ਨਾਲ ਫਿਰ ਬਣਾ ਲੈਂਦੇ, ਚਲੋ ਦਲਜੀਤ ਪਿੱਛੇ ਗੇੜੇ ਲਾ ਲਏ, ਅਮਰਿੰਦਰ ਗਿੱਲ ਕੋਲੇ ਚਲੇ ਜਾਂਦੇ ਨੇ।
ਹੂੰ। ਹਾਂ।
ਫਿਰ ਉਦੋਂ ਮੁੜ ਕੇ ਆ ਜਾਂਦੇ ਨੇ ਐਮੀ ਵੀਰ ਕੋਲ, ਫਿਰ ਚਲੇ ਜਾਂਦੇ ਨੇ ਆਪਣੇ ਗਿੱਪੀ ਕੋਲੇ।
ਹੂੰ ਹੂੰ।
ਫਿਰ ਜਦੋਂ ਸਾਰਿਆਂ ਕੋਲੇ ਨਹੀਂ ਬਣਦੀ, ਫਿਰ ਮੇਰੇ ਕੋਲੇ ਆ ਕੇ 5 ਸਾਲਾਂ ਬਾਅਦ ਇਹ ਤੁਹਾਡੇ ਵਾਸਤੇ ਲਿਖੀ ਹੈ। ਮੈਂ ਕਿੱਥੋਂ, ਹਨਾ, ਉਦੋਂ ਆਊਟਡੇਟਡ ਹੋ ਜਾਂਦਾ ਕੰਮ, ਬਹੁਤ ਕੁਝ ਹੋ ਜਾਂਦਾ, ਤੇ ਉਹਨਾਂ ਨੇ ਕਿਸ ਤਰੀਕੇ ਦੀ ਲਿਖੀ ਹੁੰਦੀ ਹੈ।
<chuckles> ਹਾਂਜੀ। ਹੂੰ
ਤਾਂ ਕਰਕੇ ਮੈਂ ਨਾ ਕੰਮ ਥੋੜ੍ਹਾ ਜਿਹਾ ਘਟਾ ਲਿਆ ਜੀ, ਘੱਟ ਕਰ ਲਓ।
ਹੂੰ।
ਹੁਣ ਉਹੀ ਗੱਲ ਹੋ ਗਈ ਜਿਵੇਂ ਪੰਜਾਬੀ ਵਾਲੀ ਗੱਲ ਕਰਦਾ ਵੀ ਦੋ ਪੈਰ ਘੱਟ ਤੁਰਨਾ ਪਰ ਤੁਰਨਾ ਮੜਕ ਦੇ
ਪਰ ਤੁਰਨਾ ਮੜਕ ਦੇ ਨਾਲ, ਬਿਲਕੁਲ ਵੀ
ਮੜਕ ਦੇ ਨਾਲ।
ਜੀ।
ਘੱਟ ਕਰੋ ਪਰ ਕੁਆਲਿਟੀ ਕੰਮ ਆਉਣਾ ਚਾਹੀਦਾ ਤੁਹਾਡਾ।
ਕੁਆਲਿਟੀ ਵਾਲਾ ਕੰਮ ਦੇਖੋ, ਕਰਾਉਣਾ ਤਾਂ ਵਾਹਿਗੁਰੂ ਨੇ ਹੈ ਜੀ, ਪਰ ਆਪਦੇ ਵੱਲੋਂ ਐਫਰਟ ਤਾਂ ਕਰੀਏ ਵੀ ਅਸੀਂ ਵਧੀਆ ਕੰਮ ਕਰਨਾ ਜੀ।
ਬਿਲਕੁਲ। ਹੂੰ।
ਮੇਰੀ ਸੋਚ ਤਾਂ ਇਹ ਚਾਹੀਦੀ ਹੈ ਜੀ।
ਤੁਹਾਨੂੰ ਇੱਥੇ ਆ ਕੇ ਮਤਲਬ ਥੋੜਾ ਕੋਈ ਮਾਹੌਲ 'ਚ ਫਰਕ ਲੱਗਿਆ ਇੱਥੇ, ਸ਼ੂਟਿੰਗ ਐਕਸਪੀਰੀਅੰਸ ਕਹਿ ਲਓ ਜਾਂ ਸੈੱਟ ਤੇ ਜੋ ਵੀ ਸੀ?
ਬੁਖਾਰ ਬਹੁਤ ਘੱਟ ਹੋਇਆ ਇਹਨਾਂ ਨੂੰ ਐਤਕੀ,
ਵਿਟਾਮਿਨ ਵਧੀਆ ਇਹਨਾਂ ਦੇ ਥੋੜੇ ਜਿਹੇ।
ਠੰਡ ਬਹੁਤ ਲੱਗੀ, ਵਿਟਾਮਿਨ ਡੀ ਘਟ ਗਿਆ।
ਕਿਉਂਕਿ ਆਪਣਾ ਭਾਜੀ ਵੱਖਰਾ ਤਜਰਬਾ ਹੁੰਦਾ ਨਾ, ਜਿਹੜੀ ਆਪਾਂ ਇੱਥੇ ਕਰੂ ਨਾਲ ਕੰਮ ਕਰਦੇ ਆ, ਲੋਕਾਂ ਨਾਲ ਕੰਮ ਕਰਦੇ ਆ। ਤੁਹਾਨੂੰ ਇੱਥੇ ਆ ਕੇ ਕਿਵੇਂ ਲੱਗਿਆ, ਕੋਈ ਮਾਹੌਲ 'ਚ ਫਰਕ ਲੱਗਿਆ Punjab 'ਚ?
ਲਾਈਕ ਬੰਬੇ ਤੋਂ ਇੱਥੇ ਕਿ ਪਹਿਲੇ
ਹਾਂਜੀ।
ਹਾਂਜੀ, ਉੱਥੇ ਹੋਰ
ਵਾਲੇ Punjab ਤੋਂ ਹੁਣ ਵਾਲੇ Punjab?
ਹਾਂ, ਉੱਥੋਂ ਇੱਥੇ ਆ ਕੇ ਦੁਬਾਰਾ ਕੰਮ ਕਰਨ ਵੇਲੇ।
ਅਸੀਂ ਹੋਰ ਸਿੰਗਾਪੁਰ ਤੋਂ ਥੋੜ੍ਹਾ ਪੁੱਛ ਰਹੇ, ਬੰਬੇ ਤੇ ਇੱਥੇ ਦਾ ਫਰਕ
ਬੰਬੇ ਦੇ ਮੈਨੂੰ ਲੱਗਿਆ ਪਿਛਲੇ ਲਾਈਕ ਜਦੋਂ ਮੈਂ ਗਾਣੇ ਕਰਦੀ ਸੀ ਉਹਦੇ ਤੇ ਬਿਲਕੁਲ ਫਰਕ ਨਹੀਂ ਲੱਗਿਆ।
ਨਹੀਂ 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 ਨਹੀਂ,
ਐਂਡ ਉਹਦੇ ਲਈ ਸਪੈਸ਼ਲ thanks ਸਾਡੀ ਪੂਰੀ ਟੀਮ ਨੂੰ ਆ, ਸਾਡੇ ਪ੍ਰੋਡਿਊਸਰਸ ਨੀਰਜ ਜੀ, ਸੁਭਵ ਜੀ, ਸਾਡੇ ਡਾਇਰੈਕਟਰ ਦੀਪਕ ਥਾਪਰ ਜੀ ਐਂਡ the entire team.
ਹੂੰ। ਹੂੰ।
ਉਹਨਾਂ ਦੀ ਪ੍ਰੀ ਪ੍ਰੋਡਕਸ਼ਨ ਤੁਹਾਨੂੰ ਸਰ ਨੇ ਦੱਸੀ ਆ, ਬਹੁਤ ਸਟਰੋਂਗ ਸੀਗੀ।
ਹਾਂਜੀ। ਹੂੰ।
ਤੇ ਆਫ ਕੋਰਸ ਬੰਬੇ 'ਚ ਤਾਂ ਬਹੁਤ ਸਮੇਂ ਤੋਂ ਕੰਮ ਹੋ ਰਿਹਾ, because TV 'ਚ ਮੈਂ ਕਰ ਰਹੀ ਹਾਂ ਨਾ, ਤਾਂ ਉੱਥੇ ਤਾਂ ਹੋਰ ਜ਼ਿਆਦਾ ਪ੍ਰੀ ਪ੍ਰੋਡਕਸ਼ਨ ਐਂਡ ਸਾਰਾ ਕੁਝ ਬਹੁਤ, because every ਡੇ ਆਪਕਾ ਐਪੀਸੋਡ ਜਾਣਾ ਹੁੰਦਾ ਹੈ ਨਾ, ਤੇ every day have to shoot for 14 15 ਆ 17 18 ਮਿੰਟ ਅਸੀਂ ਐਪੀਸੋਡ ਦੇਣਾ ਹੁੰਦਾ, ਤੇ ਹੋਰ ਪਲੈਨਿੰਗਸ ਨਾਲ ਕੰਮ ਹੁੰਦਾ।
ਹਾਂਜੀ। ਹੂੰ। ਹੂੰ।
ਬਿਲਕੁਲ ਉੱਦਾਂ ਦਾ ਹੀ ਕੰਮ ਸੀਗਾ, ਓਨੀ ਪਲੈਨਿੰਗ, ਓਨੀ ਪ੍ਰੋਡਕਸ਼ਨ ਵੈਲਿਊ, ਓਨਾ ਹੀ ਸਾਰਾ ਕੁਝ।
ਹੂੰ।
ਤੇ ਐਂਡ then ਮੇਰੇ ਐਕਟਰਸ ਬਹੁਤ ਕਮਾਲ ਨੇ, ਵਾਹ ਕਮਾਲ।
ਬਿਲਕੁਲ, ਬੇਸ਼ੱਕ।
ਸਾਰਿਆਂ ਦਾ ਕਿੰਨੀ ਸ਼ਰਾਰਤੀ ਹੈ, ਸਾਰਿਆਂ ਦਾ ਨਾਂ ਲੈਤਾ, ਚੈੱਕ ਚੁੱਕ ਰਹਿਣਾ ਲੱਗਦਾ ਹੈ ਕੋਈ ਪ੍ਰੋਡਿਊਸਰ ਸਾਡੇ ਬਹੁਤ ਮੇਰੇ।
ਪਰ ਸੱਚੀ ਇਹਨਾਂ ਨੇ ਮੈਨੂੰ ਆਪ ਇੰਨੀ ਵਾਰੀ ਕਿਹਾ ਵੀ ਮੈਂ ਇੰਨਾ ਕੰਮ ਕਰ ਲਿਆ Punjab 'ਚ, ਇਹ ਬੈਸਟ ਟੀਮ ਆ।
ਹੂੰ।
ਮੈਂ ਬਹੁਤ ਝੂਠ ਬੋਲਦਾ ਰਹਿੰਦਾ, ਮੇਰੇ ਤੇ ਨਾ ਵਿਸ਼ਵਾਸ ਕਰੋ।
<laughs> ਬਸ ਸੱਚੀ ਬਿਲਕੁਲ ਕੋਈ ਫਰਕ ਨਹੀਂ, ਬਹੁਤ ਪ੍ਰੋਫੈਸ਼ਨਲੀ, ਬਹੁਤ ਵਧੀਆ ਤਰੀਕੇ ਨਾਲ ਕੰਮ
ਇਹ ਬਹੁਤ ਵਧੀਆ,
ਪਰ ਨਹੀਂ, ਸਾਨੂੰ ਤੁਹਾਡੀ ਫਿਲਮ ਤੋਂ ਬਹੁਤ ਉਮੀਦ ਹੈ ਤੇ ਅਸੀਂ ਪੱਕਾ
ਹੋਇਆ।
ਵਾਹਿਗੁਰੂ ਕਿਰਪਾ।
ਦੇਖ ਕੇ ਆਵਾਂਗੇ।
ਹਾਂਜੀ।
Thank you ਭੈਣੇ,
ਤੇ ਅਸੀਂ ਆਡੀਅੰਸ ਨੂੰ ਵੀ ਇਹ ਕਵਾਂਗੇ ਵੀ Zombieland 13 ਜੂਨ ਨੂੰ ਤੁਸੀਂ ਸਾਰੇ ਜ਼ਰੂਰ ਦੇਖ ਕੇ ਆਇਓ। ਜੇ ਤੁਸੀਂ ਸਿਨੇਮਾ ਲਵਰ ਹੋ ਤਾਂ ਇੱਕ ਵੱਖਰੇ ਤਰੀਕੇ ਦਾ ਸਿਨੇਮਾ ਪੰਜਾਬੀ ਦੇ ਵਿੱਚ ਪਹਿਲੀ ਵਾਰੀ ਆ ਰਿਹਾ, ਤਾਂ ਮੇਰੀ ਵੀ ਤੁਹਾਨੂੰ ਸਾਰਿਆਂ ਨੂੰ ਰਿਕੁਐਸਟ ਹੈ ਕਿ ਤੁਸੀਂ ਜ਼ਰੂਰ ਜਾਇਓ। ਤੇ ਭਾਜੀ ਤੁਹਾਡਾ ਬਹੁਤ ਬਹੁਤ thank you ਸਾਨੂੰ ਸਮਾਂ
Thank you ਜੀ, ਚੜ੍ਹਦੀਆਂ
thank you ਭੈਣ ਜੀ, thank you.
ਦੇਣ ਲਈ।
ਕਲਾ ਚ ਰਹੋ।
ਸਤਿ ਸ਼੍ਰੀ ਅਕਾਲ ਤੇ ਤੁਹਾਨੂੰ ਬੈਸਟ ਵਿਸ਼ੇਸ ਫਿਲਮ ਲਈ।
ਸਤਿ ਸ਼੍ਰੀ ਅਕਾਲ।
Thank you so.
Thank you.